ਇੱਕ ਬੱਕਰੀਆਂ ਤੇ ਮੁਰਗੀਆਂ ਦਾ ਫਾਰਮ ਪਾਉਣ ਨੂੰ ਫਿਰਦਾ ਹੈ।
ਮੈਂ ਤਾਂ ਤੁਹਾਡੇ ਤੇ ਆਸ ਕਰਕੇ ਆਈ ਸੀ।
ਆਪ ਤਾਂ ਤੁਸੀਂ ਖੂਹ ਦੇ ਡੱਡੂ ਰਹਿਣਾ ਹੀ ਆ, ਦੂਜੇ ਨੂੰ ਵੀ ਨਹੀਂ ਖੂਹ ਚੋਂ ਨਿਕਲਣ ਦਿੰਦੇ।
ਵੀਰ ਜੀ ਰੌਲਾ ਪਾਉਂਦੀ ਬਹੁਤ ਨੇ।
ਉਹ ਯਾਰ ਹੈ ਨਹੀਂ ਮੇਰੇ ਲਵੇ ਤਾਂ।
ਅੱਡ ਹੋਇਆ ਯਾਰ, ਫਿਰ ਮੈਂ ਆਪ ਹੀ ਲਿਆ ਕੇ ਦੇ ਦੂੰ।
ਇੰਨਾ ਟਾਈਮ ਕਿੱਥੇ ਜੀ, ਛੇਤੀ ਮੋੜ ਦੇਣਗੇ ਪੈਸੇ ਤਾਂ।
ਓਏ ਤੂੰ ਹੀ ਡਰੀ ਆ ਨਾ, ਆਈਲੈਟਸ ਐਡੀ ਔਖੀ ਨਹੀਂ ਹੋਈ, ਕਰ ਲੇਗਾ ਤੂੰ।
ਉਹ ਡਰਨ ਵਾਲੀ ਤਾਂ ਕੀ ਗੱਲ ਆ, ਮੈਂ ਤਾਂ ਜਾਣਾ ਨਹੀਂ ਯਾਰ, ਮੇਰਾ ਇਰਾਦਾ ਹੀ ਨਹੀਂ ਹੈਗਾ ਬਾਹਰ ਜਾਣ ਦਾ।
ਕਿਉਂ, ਉਰੇ ਕੀ ਕਰੇਗਾ ਫਿਰ?
ਓਏ ਪੱਚੀ ਲੱਖ ਲਾ ਕੇ ਐਡੀ ਦੂਰ ਜਾਵਾਂਗੇ, ਇੱਥੇ ਕੋਈ ਬਿਜ਼ਨਸ ਸਟਾਰਟ ਕਰ ਲਾਂਗੇ।
ਓਏ ਉੱਥੇ ਡਾਲਰਾਂ 'ਚ ਖੇਡੇਗਾ।
ਓਏ ਨਹੀਂ ਯਾਰ, ਉਹ ਨਾਲੇ ਤਾਂ ਮਾਂ ਪਿਓ ਤੋਂ ਦੂਰ ਹੁੰਨੇ ਆਪਾਂ ਉੱਥੇ ਜਾ ਕੇ ਯਾਰ।
ਓ ਯਾਰ ਬਾਹਰ ਨਜ਼ਾਰੇ ਨੇ, ਮਾਂ ਪਿਓ ਨੂੰ ਫਿਰ ਆਪਦੀ ਵੀ ਜ਼ਿੰਦਗੀ ਬਾਰੇ ਸੋਚਣਾਗਾ, ਜ਼ਿੰਦਗੀ ਵੀ ਬਣਾਉਣੀ ਆਗੀ। ਬਾਹਰ ਨਜ਼ਾਰੇ ਨੇ ਉੱਥੇ, ਪਤਾ ਮੇਰੇ ਯਾਰ ਕਿੰਨੀਆਂ ਫੋਟੋਆਂ ਪਾਉਂਦੇ ਨੇ ਉੱਥੇ, ਦੋਸਤ ਨੇ ਮੇਰੇ ਐਂ ਫੋਟੋਆਂ ਪਾਉਂਦੇ ਨੇ ਗੱਡੀਆਂ ਨਾਲ, ਡਾਲਰਾਂ 'ਚ ਹੀ ਖੇਡਦੇ ਨੇ।
ਜੇ ਯਾਰ ਤੂੰ ਵਗ ਗਿਆ ਫਿਰ ਮਾਸੀ ਮਾਮੀ ਇਕੱਲੀ ਰਹਿ ਜੂ ਯਾਰ।
ਚਾਚੀ ਕਾ ਘਰ ਨਾਲ ਤਾਂ ਹੈਗਾ, ਛੋਟੀ ਦਾ ਕੰਧ ਹੈ ਵਿਚਾਲੇ।
ਨਾਲੇ ਜ਼ਮੀਨ ਦਾ ਕੀ ਕਰੇਗਾ ਫਿਰ?
ਉਹ ਜ਼ਮੀਨ ਤਾਂ ਮੈਂ ਕਿਹਾ ਸੀਗਾ, ਤਿੰਨ ਤਾਂ ਕਿੱਲੇ ਨੇ ਯਾਰ, ਮੰਮੀ ਨੂੰ ਕਿਹਾ ਸੀ ਮੈਂ ਕਿਹਾ ਵੇਚ ਦਿੰਦੇ ਆ, ਤੇ ਉਹ ਕਹਿੰਦੀ ਕਹਿੰਦੀ ਗਹਿਣੇ ਦੇ ਦਾਂਗੇ।
ਉਹ ਯਾਰ ਤੈਨੂੰ ਜਮੀ ਨਹੀਂ ਮੋਹ ਯਾਰ ਜ਼ਮੀਨ ਨਾਲ।
ਉਹ ਜ਼ਮੀਨ ਤੋਂ ਕੀ ਕਰਾਉਣਾ ਯਾਰ, ਕੁਛ ਨਹੀਂ ਹੁੰਦਾ, ਜ਼ਮੀਨ ਉਰੇ ਪਈ ਰਹੂਗੀ, ਉੱਥੇ ਵਧੀਆ ਪੈਸੇ ਕਮਾਵਾਂਗੇ, ਡਾਲਰਾਂ 'ਚ ਰਹਾਂਗੇ।
ਓਏ ਮੇਰੀ ਗੱਲ ਸੁਣ, ਸਾਡੇ ਕੋਲੇ ਵੀ ਪਹਿਲਾਂ ਚਾਰ ਪੰਜ ਕਿੱਲੇ ਸੀਗੇ ਤੇ ਚਾਚੇ ਤੇ ਡੈਡੀ ਨੇ ਬਣਾ ਕੇ ਹੁਣ ਅਠਾਰਾਂ ਕਿੱਲੇ ਬਣਾ ਲਏ।
ਉਹ ਨਹੀਂ ਯਾਰ, ਜੇ ਹੁਣ ਇੰਨੀ ਪੜ੍ਹਾਈ ਕਰਕੇ ਵੀ ਖੇਤੀ ਕਰਨੀ ਆ, ਵਾਹੀ ਕਰਨੀ ਆ, ਫੇਰ ਕੀ ਫਾਇਦਾ?
ਉਹ ਮੈਂ ਤਾਂ ਕਹਿਣਾ ਬੰਦਾ ਪੜ੍ਹ ਲਿਖ ਕੇ ਵਾਹੀ ਕਰ ਲੇ, ਕੋਈ ਵਧੀਆ ਚੰਗਾ ਧੰਦਾ ਹੀ ਵੀ।
ਨਾ ਨਾ ਬਾਈ, ਬਾਹਰ ਵਾਲੀ ਮੌਜ ਨਹੀਂ ਹੈਗੀ।
ਉਹ ਮੈਂ ਤਾਂ ਤੇਰੇ ਚੰਗੇ ਲਈ ਕਹਿਣਾ।
ਉਹ ਚੱਲ ਛੱਡ ਯਾਰ, ਤੂੰ ਤਾਂ ਬਾਹਲਾ ਹੀ ਸਿਆਣਾ ਬਣੀ ਜਾਨਾ ਗਾ। ਮੈਂ ਤਾਂ ਬਸ ਇੱਕ ਦੋ ਦਿਨਾਂ 'ਚ ਹੀ ਹੁਣ ਫਾਈਲ ਲਵਾ ਦੂੰਗਾ। ਅੱਜ ਵੀ ਫੁੱਫੜੀ ਤੋਂ ਪੈਸੇ ਲੈਣ ਆਇਆ ਦਸ ਲੱਖ ਰੁਪਈਆ।
ਚੱਲ ਇਹ ਗੱਲ ਤਾਂ ਠੀਕ ਆ, ਇਹ ਗੱਲ ਤਾਂ ਤੁਸੀਂ ਨਾ ਡੈਡੀ ਨਾਲ ਕਰਿਓ ਫਿਰ
ਨਾ ਉਹ ਬੈਠਾ ਗਾ ਹੈ,
ਹਾਂ ਹਾਂ,
ਜਾਂ ਚਾਚੇ ਨਾਲ ਕਰ ਲਿਓ ਨਾਲ।
ਪੁੱਛਾਂ ਰੋਟੀ ਇਹਨੂੰ।
ਆਹੋ ਬਸ ਕਰ ਲਾਂਗੇ ਉਹਦਾ।
ਮੰਨੂ ਰੋਟੀ ਖਾ ਲੈ ਪੁੱਤ, ਠਹਿਰ ਕੇ ਖਾਏਗਾ?
ਨਾ ਭੂਆ, ਮੈਂ ਨਹੀਂ ਖਾਣਾ ਕੁਛ, ਮੈਂ ਤਾਂ ਬਰਗਰ ਖਾ ਆਇਆ ਸੀਗਾ।
ਲੈ ਤੂੰ ਆਹੀਆਂ ਤਲੀਆਂ ਤੱਪੀਆਂ ਚੀਜ਼ਾਂ ਨਾ ਖਾਇਆ ਕਰ, ਇਹ ਸਿਹਤ ਖਰਾਬ ਕਰ ਦਿੰਦੀਆਂ ਨੇਗੀਆਂ।
ਉਹ ਕੁਛ ਨਹੀਂ ਹੁੰਦਾ ਗਾ, ਬਾਹਰ ਜਾ ਕੇ ਵੀ ਫਿਰ ਮੈਂ ਆਹੀ ਕੁਛ ਖਾਣਾ ਨਾ ਉੱਧਰ ਵੀ।
ਰੋਟੀ ਖਾਇਆ ਕਰ।
ਉਹ ਬਾਹਰ ਜਾ ਕੇ ਵੀ ਫਿਰ ਸਾਰੇ ਉੱਥੇ ਬਰਗਰ ਹੀ ਖਾਂਦੇ ਨੇ, ਉੱਥੇ ਵੀ ਆਹੀ ਕੁਛ ਖਾਣਾ ਫਿਰ ਪਹਿਲਾਂ ਮੈਂ।
ਐ ਤਾਂ ਮੈਨੂੰ ਦੱਸਦੀ ਸੀ ਬਲਜੀਤ ਵੀ ਇਹ ਬਾਹਰਲੀਆਂ ਚੀਜ਼ਾਂ ਬਾਹਲੀਆਂ ਖਾਂਦਾ ਹੈਗਾ।
ਉਹ ਕੁਛ ਨਹੀਂ ਹੁੰਦਾ, ਐਂ ਕੀ ਹੁੰਦਾ ਫਿਰ।
ਨਹੀਂ, ਰੋਟੀ ਖਾਇਆ ਕਰ, ਰੋਟੀ ਨਾਲ ਸਿਹਤ ਠੀਕ ਰਹਿੰਦੀ ਹੈਗੀ। ਨਾਲੇ ਤੂੰ ਕੱਲਾ ਹੈ ਪੁੱਤ, ਬਾਹਰ ਜਾ ਕੇ ਕੀ ਕਰੇਗਾ? ਤੇਰੀ ਮੰਮੀ ਕੱਲੀ ਰਹਿ ਜੂਗੀ ਫਿਰ, ਉਹ ਕੀ ਕਰੂ ਮਗਰੋਂ?
ਨਾ ਨਾ ਭੂਆ, ਇੱਥੇ ਕੀ ਹੈਗਾ, ਇੱਥੇ ਨਾ ਤਾਂ ਨੌਕਰੀ ਮਿਲਦੀ ਆ ਨਾ ਖੇਤੀ 'ਚ ਕੁਛ, ਇਸ ਦਾ ਟੱਕਰਾਂ ਨੇ ਕੱਲੀਆਂ।
ਇਹੀ ਗੱਲ ਵੀ ਮੈਂ ਕਹੀ ਸੀ ਇਹਨੂੰ, ਇੱਥੇ ਨੌਕਰੀਆਂ ਬਹੁਤ ਨੇ ਪਰ ਆਪਾਂ ਪੜ੍ਹਦੇ ਨਹੀਂ।
ਅੱਛਾ ਹਾਂ ਪੁੱਤ, ਉਨੀ ਪੜ੍ਹਾਈ ਨਹੀਂ ਕਰਦੇ ਆਪਾਂ ਜਿੰਨੀ ਆਪਾਂ ਨੂੰ ਚਾਹੀਦੀ ਹੈ।
ਆਪ ਤਾਂ ਤੁਸੀਂ ਖੂਹ ਦੇ ਡੱਡੂ ਰਹਿਣਾ ਹੀ ਆ, ਦੂਜੇ ਨੂੰ ਵੀ ਨਹੀਂ ਖੂਹ ਚੋਂ ਨਿਕਲਣ ਦਿੰਦੇ।
ਕਿਉਂ ਅਸੀਂ ਖੂਹ ਦੇ ਡੱਡੂ ਕਿਉਂ? ਸਾਡੀ ਸਬਜ਼ੀਆਂ ਦੀ ਨਰਸਰੀ ਆ, ਬਹੁਤ ਦੁਨੀਆ ਜੁੜੀ ਹੋਈ ਆ ਸਾਡੇ ਨਾਲ।
ਉਹ ਚੱਲ ਛੱਡ ਯਾਰ ਗੁਰੀ, ਐਵੇਂ ਹੀ ਮਰੀ ਜਾਂਦਾ।
ਗੁਰੀ ਪੁੱਤ, ਤੈਨੂੰ ਰੋਟੀ ਲਿਆ ਕੇ ਦੇਵਾਂ?
ਕੋਈ ਨਹੀਂ, ਮੈਂ ਆਪੇ ਖਾ ਲੂੰਗਾ ਚੱਕ ਕੇ, ਠਹਿਰ ਕੇ ਖਾ ਲੂੰਗਾ, ਹਾਲੇ ਤਾਂ ਭੁੱਖ ਨਹੀਂ ਹੈਗੀ।
ਚਲ ਠੀਕ ਹੈ, ਤੇਰੀ ਮਰਜ਼ੀ ਹੈ।
ਬਲਜੀਤ, ਮਨੂ ਕੀ ਕਰੂਗਾ ਬਾਹਰ ਜਾ ਕੇ?
ਮੈਂ ਤਾਂ ਬਥੇਰਾ ਸਮਝਾਇਆ ਸੀਗਾ ਵੀ ਪ੍ਰਾਈਵੇਟ ਨੌਕਰੀ ਕਰ ਲਾ।
ਬਲਜੀਤ, ਅੱਜ ਕੱਲ ਜਵਾਕ ਗੁੱਸੇ ਵੀ ਛੇਤੀ ਹੋ ਜਾਂਦੇ ਨੇ, ਜਿਵੇਂ ਕਹਿੰਦਾ ਉਵੇਂ ਹੀ ਕਰ ਲਓ।
ਕਹਿੰਦਾ ਪੱਚੀ ਕੁ ਲੱਖ ਲੱਗੂਗਾ ਤੇ ਪੰਦਰਾਂ ਕੁ ਲੱਖ ਦੀ ਤਾਂ ਜ਼ਮੀਨ ਗਹਿਣੇ ਕਰ ਦਾਂਗੇ, ਬਾਕੀ ਭੂਆ ਕੋਲੋਂ ਲੈ ਆਈਏ, ਫੁੱਫੜ ਨੂੰ ਮੈਂ ਕਹਿ ਦੂੰ।
ਅੱਛਾ।
ਵੀ ਚਾਰ ਕੁ ਮਹੀਨਿਆਂ ਤੱਕ ਜਾ ਕੇ ਮੋੜ ਦੂੰਗਾ।
ਕੋਈ ਨਾ, ਐ ਕਰਿਓ ਬਲਜੀਤ, ਤੁਸੀਂ ਨਾ ਅਵਤਾਰ ਨੂੰ ਆ ਜਾਣ ਦੇ, ਉਹਨੂੰ ਪੁੱਛ ਲਿਓ। ਉਹ ਤਾਂ ਸਾਂਝੇ ਘਰ 'ਚ ਦੇਖਾ ਔਖਾ ਹੋ ਜਾਂਦਾ ਹੈ ਨਾ, ਤੇ ਉੱਪਰ ਆਇਆ ਵੀ ਜੇ ਰਿਸ਼ਤੇਦਾਰ ਦੇ ਰਿਸ਼ਤੇਦਾਰ ਨਹੀਂ ਕੰਮ ਆਊਗਾ ਤਾਂ ਹੋਰ ਕੌਣ ਆਊਗਾ?
ਨਾ ਮਾਸੀ, ਅਸੀਂ ਤਾਂ ਮੋੜ ਦਾਂਗੇ, ਅਸੀਂ ਕਿਹੜਾ ਰੱਖਦੇ ਆਂ।
ਨਹੀਂ ਬਲਜੀਤ, ਤੁਸੀਂ ਕਿਹੜਾ ਮੁੱਕਰ ਦਿਓਗੇ?
ਨਹੀਂ ਮਾਸੀ, ਮਨੂ ਤਾਂ ਬਾਹਲੀ ਆਸ ਕਰਕੇ ਆਇਆ ਸੀਗਾ। ਉਹ ਤਾਂ ਪਹਿਲਾਂ ਮੇਰੇ ਭਰਾ ਤੋਂ ਮੰਗਣ ਦੀ ਸੀਗੀ ਸਲਾਹ, ਉਹਨੇ ਦੋਨੇ ਜਵਾਕ ਹੁਣੀ ਬਾਹਰ ਭੇਜੇ ਆ।
ਅੱਛਾ।
ਭਾਬੀ, ਮੈਂ ਹੁਣੀ ਫੋਨ ਕਰਕੇ ਹਟੀ ਆਂ, ਆਉਣ ਵਾਲੇ ਨੇਗੇ, ਇਹਨਾਂ ਨਾਲ ਗੱਲ ਕਰ ਲਿਓ।
ਵੀਰਪਾਲ, ਤੇਰੀ ਭਾਬੀ ਵਾਸਤੇ ਰੋਟੀ ਬਣਾ ਲੈ।
ਨਹੀਂ ਮਾਸੀ, ਰੋਟੀ ਤਾਂ ਅਸੀਂ ਖਾ ਕੇ ਆਏ ਆ, ਲੋੜ ਨੀ ਗੀ।
ਆਜੋ ਭਾਬੀ ਜੀ, ਅੰਦਰ ਬਾਗ ਚੱਲਦੇ, ਦਸ ਮਿੰਟ ਆਰਾਮ ਕਰ ਲੈਂਦੇ, ਜੇ ਰੋਟੀ ਨਹੀਂ ਖਾਣੀ ਤੁਸੀਂ ਫਿਰ।
ਚੱਲ ਵੀਰਪਾਲ, ਮੇਰੀ ਵੀ ਢੂਹੀ ਦੁਖੀ ਜਾਂਦੀ ਆ, ਦਸ ਮਿੰਟ ਪੈ ਕੇ ਆਰਾਮ ਕਰ ਲੂੰਗੀ।
ਲਓ ਜਾਂਦਾ ਅਵਤਾਰ ਉਰਿਆ।
ਕੀ ਹੈ ਮਾਂ? ਹਾਂ ਮਾਂ, ਕਿਵੇਂ ਬੁਲਾਇਆ ਸੀ?
ਮੈਂ ਤੈਨੂੰ ਐ ਕਹਿੰਦੀ ਤੀ ਪੁੱਤ, ਤੇਰਾ ਨਾ ਸਾਲੇ ਹਾਰ ਪੈਸੇ ਲੈਣ ਆਈ ਐ, ਮੁੰਡਾ ਬਾਹਰ ਭੇਜਣਾ ਉਹਨੇ, ਐਵੇਂ ਘਰੇ ਕਲੇਸ਼ ਪੈ ਜਾਊਗਾ।
ਐ ਮਾਂ, ਮੈਂ ਕਮਲਾ ਤਾਂ ਨਹੀਂ ਵੀ ਐ ਹਾਂ ਕਰ ਦੂੰਗਾ।
ਪੂਰੀ ਗੱਲ ਵੀ ਨਹੀਂ ਸੁਣ ਕੇ ਗਿਆ ਹੈਗਾ, ਫਿਰ ਨਾਲ ਛੇਤੀ ਬਲੱਡ ਘਟਾ ਲੈਂਦਾ ਹੈਗਾ। ਮੰਗਣ ਤਾਂ ਐ ਆ ਗਏ ਜਿਵੇਂ ਪੰਜ ਸੱਤ ਹਜ਼ਾਰ ਹੁੰਦਾ ਹੈਗਾ। ਕਹਿੰਦੇ ਫੱਫੜ ਤੋਂ ਲਿਆਈਏ, ਜਿਵੇਂ ਫੱਫੜ ਨੂੰ ਫੜਾ ਕੇ ਗਏ ਹੁੰਦੇ ਨੇ।
ਭਾਬੀ, ਬਣਾ ਲੈਣੀ ਹੈ ਰੋਟੀ ਥੋੜੀ ਜੀ, ਭੁੱਖ ਲੱਗੀ ਹੋਊਗੀ।
ਨਹੀਂ, ਖਾ ਕੇ ਆਏ ਵੀਰਪਾਲ।
ਐਡੇ ਐਡੇ ਤਾਂ ਦਿਨ ਨੇ।
ਅਸੀਂ ਗੱਲ ਬਾਈ।
ਸਤਿ ਸ੍ਰੀ ਅਕਾਲ ਵੀ। ਹੋਰ ਵੀਰ ਜੀ ਠੀਕ ਹੋਗੇ?
ਹੋਰ ਹਾਂ ਠੀਕ ਆ, ਆਪਣੇ ਘਰੇ ਠੀਕ ਹੈ ਸਾਰੇ?
ਹਾਂ, ਠੀਕ ਠਾਕ, ਵਧੀਆ ਹੈਗੇ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਅਸੀਂ ਕਾਲ, ਕੀ ਹਾਲ ਆ ਮੈਨੂੰ?
ਵਧੀਆ ਵਧੀਆ ਜੀ।
ਹੋ ਠੀਕ ਹੈ?
ਹਾਂ ਵਧੀਆ ਜੀ, ਤੁਸੀਂ ਦੱਸੋ?
ਮਾਰੇਗਾ ਫਿਰ ਬਾਹਰ ਦੀ ਡਾਰੀ ਹੈ।
ਬਸ ਹਾਂਜੀ। ਮੈਂ ਤਾਂ ਗੁਰੀ ਨੂੰ ਵੀ ਕਿਹਾ ਸੀ ਵੀ ਬਾਹਰ ਹੀ ਵਗ ਜਾ ਤੂੰ ਵੀ।
ਮਨੂ ਸ਼ੇਰਾ, ਉਹ ਤਾਂ ਕਹਿੰਦਾ ਮੈਂ ਇੱਥੇ ਹੀ ਕੰਮ ਕਰੂੰਗਾ।
ਮੈਂ ਵੀ ਉਹਨੂੰ ਕਿਹਾ ਸੀ ਵੀ ਜੇ ਪੜ੍ਹ ਕੇ ਬਾਹੀ ਕਰਨੀ ਹੈ ਫੇਰ ਕੀ ਫਾਇਦਾ, ਵੀ ਤੂੰ ਬਾਹਰ ਚੱਲ, ਉੱਥੇ ਵਧੀਆ ਡਾਲਰਾਂ 'ਚ ਰਹੇਗਾ।
ਸ਼ੇਰਾ, ਉਹਦੀ ਤਾਂ ਸੋਚ ਹੀ ਹੋਰ ਹੈ। ਉਹ ਤਾਂ ਕਹਿੰਦਾ ਇੱਕ ਨਰਸਰੀ ਨੂੰ ਵੱਡੀ ਕਰੂੰਗਾ, ਸਬਜ਼ੀਆਂ ਸੁਬਜ਼ੀਆਂ ਹੋਰ ਵਧਾਊਂਗਾ, ਇੱਕ ਬੱਕਰੀਆਂ ਤੇ ਮੁਰਗੀਆਂ ਦਾ ਫਾਰਮ ਪਾਉਣ ਨੂੰ ਫਿਰਦਾ ਹੈ। ਉਹ ਤਾਂ ਕਹਿੰਦਾ ਮੈਂ ਇੱਥੇ ਹੀ ਕੰਮ ਕਰੂੰਗਾ।
ਅੱਛਾ ਜੀ। ਗੁਰੀ ਤਾਂ ਉਹੀ ਪਾਗਲ ਹੋ ਰਿਹਾ ਹੈਗਾ ਫਿਰ। ਇਹ ਕੰਮ ਆਪਣਾ ਥੋੜੀ ਹੈਗਾ, ਇਹਦਾ ਗਰੀਬ ਗੁਰਬੇ ਰੱਖਦੇ ਹੁੰਦੇ ਨੇ ਬੱਕਰੀਆਂ ਬੁੱਕਰੀਆਂ ਦਾ।
ਨਹੀਂ ਸ਼ੇਰਾ, ਤੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ, ਜਿੱਡੇ ਜਿੱਡੇ ਵੱਡੇ ਸਰਦਾਰ ਨੇ, ਸਾਰਿਆਂ ਦੇ ਘਰੋਂ ਇਹ ਚੀਜ਼ਾਂ ਮਿਲਦੀਆਂ ਨੇ, ਬੱਕਰੀਆਂ ਬੁੱਕਰੀਆਂ ਦੇ ਫਾਰਮ ਪਾਉਣ ਲੱਗੇ।
ਮੈਂ ਤਾਂ ਵੀਰ ਜੀ ਮਨੂ ਨੂੰ ਕਿਹਾ ਸੀਗਾ ਵੀ ਉਰੀ ਕੰਮ ਕਰ ਲਾ।
ਤੇਰਾ ਤਾਂ ਪਿੰਡ ਵੀ ਰੋਡ ਤੇ ਐ, ਘਲਾੜਾ ਲਾ ਲੈ, ਦੋ ਤਿੰਨ ਕਿਲੇ ਵਾਹਣ ਲੈ ਲੈ, ਠੇਕੇ ਤੇ ਗੰਨਾ ਲਾ ਲਈ, ਨਾਲੇ ਤਾਂ ਗੁੜ ਵੇਚੀ ਸਿਆਲ ਸਿਆਲ, ਨਾਲੇ ਦਸ ਰੁਪਈਆਂ ਦਾ ਗਲਾਸ ਵਿਕਦਾ ਹੈ ਜੂਸ ਦਾ।
ਫੁੱਫੜ ਜੀ, ਦਸ ਦਸ ਰੁਪਈਆਂ ਨਾਲ ਕਾਹਨੂੰ ਅਮੀਰ ਬਣਿਆ ਜਾਂਦਾ ਹੈ?
ਸ਼ੇਰਾ, ਸੇਠ ਵੀ ਨਿੱਕੀਆਂ ਨਿੱਕੀਆਂ ਦੁਕਾਨਾਂ 'ਚ ਬਹਿ ਕੇ ਦਸ ਦਸ ਰੁਪਈਆਂ ਦੀਆਂ, ਵੀਹ ਵੀਹ ਰੁਪਈਆਂ ਦੀਆਂ ਚੀਜ਼ਾਂ ਵੇਚ ਕੇ ਅਮੀਰ ਹੋ ਜਾਂਦੇ ਹੈਗੇ।
ਉਹ ਨਾ ਨਾ ਫੁੱਫੜ ਜੀ, ਫਿਰ ਬਾਹਰ ਵਾਲੀ ਗੱਲ ਤਾਂ ਨਹੀਂ ਬਣਦੀ, ਕਿੱਥੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਦਿਨ ਦਾ ਕੁੱਟਣਾ।
ਆਪਦਾ ਕੰਮ ਕਰਨਾ ਸੌਖਾ ਹੈਗਾ, ਉੱਥੇ ਪਰਿਵਾਰ ਤੋਂ ਦੂਰ ਰਹੇਗਾ, ਨਾਲੇ ਕੰਮ ਕਰਨਾ ਵੀ ਔਖਾ ਹੈ ਉੱਥੇ।
ਹਾਂ ਮੰਨੂ, ਤੇਰੇ ਫੁੱਫੜ ਜੀ ਤੈਨੂੰ ਸਹੀ ਗੱਲ ਕਹੀ ਜਾਂਦੇ ਨੇ।
ਸ਼ੇਰਾ, ਤੂੰ ਇੱਥੇ ਦੱਬ ਕੇ ਪੜ੍ਹਾਈ ਕਰ, ਤੈਨੂੰ ਇੱਥੇ ਹੀ ਨੌਕਰੀ ਮਿਲ ਜੂ।
ਨਾ ਨਾ ਫੁੱਫੜ ਜੀ, ਨੌਕਰੀ ਕਿੱਥੇ।
ਸ਼ੇਰਾ, ਤੁਸੀਂ ਉਹਨਾਂ ਪੜ੍ਹਦੇ ਨਹੀਂ ਹੈਗੇ, ਪਲੱਸ ਟੂ ਕਰਕੇ ਤੁਹਾਨੂੰ ਬਾਹਰ ਦਾ ਹੋ ਜਾਂਦਾ। ਸਾਡੇ ਪਿੰਡ ਨਾਲ ਸਟੱਡੀ ਸੈਕਟਰੀ ਰੱਖਣਾ ਸੀ, ਬੀਐਸਸੀ ਐਗਰੀਕਲਚਰ ਨਾ ਕੋਈ ਮੁੰਡਾ ਨਹੀਂ ਲੱਭਿਆ ਦਸ ਪਿੰਡਾਂ 'ਚ।
ਹੋਰ ਪੁੱਤ, ਤੂੰ ਵੀ ਇਹੋ ਜਿਹਾ ਕੋਰਸ ਕਰ ਲਾ।
ਫੁੱਫੜੀ, ਮੇਰੀ ਗੱਲ ਸੁਣੋ, ਸਾਡੀ ਕਲਾਸ 'ਚ ਛੱਤੀ ਜਾਣੇ ਸੀ, ਛੱਤੀ ਦੇ ਛੱਤੀ ਬਾਹਰ ਜਾਣਗੇ।
ਪੁੱਤ, ਕਿਸੇ ਦੀ ਰੀਸ ਥੋੜੀ ਕਰੀ ਦੀ ਹੁੰਦੀ ਹੈ। ਜੇ ਕੋਈ ਦੋ ਭਰਾ ਹੈ, ਇੱਕ ਬਾਹਰ ਵਗ ਜੂ, ਇੱਕ ਇੱਥੇ ਕੰਮ ਕਰ ਲੂਗਾ। ਇੱਥੇ ਕੰਮ ਕਰਨ ਨਾਲ ਕਿਹੜਾ ਘਰ ਨਹੀਂ ਚੱਲਦੇ? ਪਰ ਤੂੰ ਤਾਂ ਫੇਰ ਵੀ ਇਕੱਲਾ ਹੈ।
ਚਲੋ ਕੋਈ ਨਹੀਂ, ਜੇ ਇਹਦਾ ਇਰਾਦਾ ਗਾ ਬਾਹਰ ਜਾਣ ਦਾ, ਇਹਨੂੰ ਵਗ ਜਾਣ ਦੇ। ਫਿਰ ਇਹ ਨਹੀਂ ਆਏ ਕਹੂ ਮੈਨੂੰ ਫੁੱਫੜ ਨੇ ਪੈਸੇ ਨਹੀਂ ਦਿੱਤੇ।
ਆਪਾਂ ਤਾਂ ਸਮਝਾਉਣਾ ਸੀ, ਬਾਕੀ ਇਹਦੀ ਮਰਜ਼ੀ ਹੈ।
ਜ਼ਮੀਨ ਦੀ ਤਾਂ ਗੱਲ ਹੋ ਗਈ ਗਹਿਣੇ ਦੀ ਵੀਰ ਜੀ, ਪੰਦਰਾਂ ਲੱਖ ਚ ਦਸ ਕੁ ਲੱਖ ਘਾਟ ਦਾ ਉਹ ਤੁਸੀਂ ਕਰ ਦਿਓ।
ਗਹਿਣੇ ਕੀਤੀ ਜ਼ਮੀਨ ਭਾਈ ਛਡਾਉਣੀ ਔਖੀ ਹੋ ਜੂ।
ਨਹੀਂ ਵੀਰ ਜੀ, ਸਾਲ ਕੁ ਚ ਪੂਰੇ ਹੋ ਜਾਣਗੇ, ਪਹਿਲਾਂ ਸੋਡੇ ਦੇ ਦਾਂਗੇ, ਫਿਰ ਜ਼ਮੀਨ ਛਡਾ ਲਾਂਗੇ।
ਬਲਜੀਤ ਭਾਈ, ਕਿਹੜੀ ਦੁਨੀਆ 'ਚ ਤੁਰੀ ਫਿਰਦੀ ਐ? ਕੈਨੇਡਾ ਦਾ ਜਵਾਕਾਂ ਤੋਂ ਫੀਸ ਨਹੀਂ ਨਿਕਲਦੀ, ਆਸਟ੍ਰੇਲੀਆ ਤਾਂ ਫੇਰ ਵੀ ਠੀਕ ਸੀਗਾ।
ਵੀਰ ਜੀ, ਉਹ ਦੇਸ਼ 'ਚ ਜਵਾਕ ਪੱਕੇ ਨਹੀਂ ਹੁੰਦੇ।
ਕੈਨੇਡਾ ਦਾ ਭਾਈ ਪਹਿਲਾਂ ਜਵਾਕਾਂ ਨੂੰ ਕੰਮ ਹੀ ਨਹੀਂ ਮਿਲਦਾ, ਫੀਸ ਨਹੀਂ ਨਿਕਲਦੀ ਜਵਾਕਾਂ ਤੋਂ ਆਪਦੀ।
ਵੀਰ ਜੀ, ਇਸੇ ਨੇ ਪਤਾ ਕਰੇਗਾ ਏਜੰਟ ਤੋਂ।
ਏਜੰਟ ਤਾਂ ਭਾਈ ਠੱਗੀਆਂ ਮਾਰਦੇ ਆ, ਸੌ ਚੋਂ ਇੱਕ ਅੱਧਾ ਹੀ ਵਧੀਆ ਹੁੰਦਾ।
ਵੀਰ ਜੀ, ਇਹ ਤੋਂ ਬਿਨਾ ਫਿਰ ਮੇਰਾ ਹੈ ਵੀ ਕੌਣ ਆ? ਜਵਾਕਾਂ ਦੇ ਗੁੱਸੇ ਐਸੇ ਨੇ।
ਜਵਾਕਾਂ ਨੂੰ ਭਾਈ ਸਿਰੀ ਵਾਲਾ ਚੜਾਇਆ ਹੋਇਆ ਹੈਗਾ। ਆਪਣੇ ਟਾਈਮ ਤਾਂ ਬਾਪੂ ਮਾਰ ਲਗਾ ਦੇਖਦਾ ਨਹੀਂ ਸੀ, ਨਾਲੇ ਬਾਈ ਤੇਈ ਸਾਲ ਦੇ ਹੁੰਦੇ ਸੀ।
ਅੱਜ ਕੱਲ੍ਹ ਤਾਂ ਹਵਾ ਹੀ ਇਹੋ ਜਿਹੀ ਹੈ ਜੀ, ਸਾਰੇ ਬੱਚੇ ਬਾਹਰ ਜਾਈ ਜਾਂਦੇ ਨੇ। ਆਪਣਾ ਗੁਰੀ ਤਾਂ ਪਤਾ ਨਹੀਂ ਕਿਉਂ ਬਾਹਰ ਜਾਣ ਤੋਂ ਕੰਨੀ ਕਤਰਾਉਂਦਾ।
ਉਦੋਂ ਉਹ ਤਿੰਨ ਕੁ ਸਾਲ ਦਾ ਸੀ ਜਦੋਂ ਮੈਨੂੰ ਖੇਤ ਲਿਜਾ ਕੇ ਸਾਰਾ ਖੇਤੀ ਬਾਰੇ ਦੱਸਣ ਲੱਗ ਗਿਆ ਸੀ।
ਇਹ ਤਾਂ ਹੈ ਵੀ।
ਬਹੁਤ ਗੱਲਾਂ ਦੇ ਜ਼ਿੰਮੇਵਾਰ ਆਪਾਂ ਭਾਈ। ਜਵਾਕਾਂ ਨੂੰ ਆਪ ਕਹਿੰਦੇ ਆ ਵੀ ਖੇਤੀ 'ਚੋਂ ਕੁਝ ਬਚਦਾ ਨਹੀਂ, ਪੜ੍ਹ ਲਓ, ਕੋਈ ਅਫਸਰ ਲੱਗ ਜਾਓ।
ਭਾਬੀ, ਬੱਚੇ ਨੂੰ ਹਰ ਇੱਕ ਗੱਲ ਸਮਝਾਉਣੀ ਚਾਹੀਦੀ ਹੈ, ਪਸ਼ੂ ਡੰਗਰ ਨਾਲ ਵੀ ਪਿਆਰ ਪਾਉਣਾ ਚਾਹੀਦਾ ਹੈ।
ਫਿਰ ਵੀਰ ਜੀ, ਪੈਸਿਆਂ ਦਾ ਹੱਲ ਹੋ ਜਾਊਗਾ?
ਤੈਨੂੰ ਤਾਂ ਪਤਾ ਭਾਈ ਬਲਜੀਤ, ਸਾਂਝਾ ਘਰ ਹੈਗਾ, Gogi ਨਾਲ ਗੱਲ ਕਰਨੀ ਪਊਗੀ।
Gogi ਨੂੰ ਤੁਸੀਂ ਕਹਿ ਦਿਓ ਜੀ, Gogi ਮੰਨ ਜੂਗਾ।
ਕੋਈ ਨਹੀਂ, ਮੈਂ ਕਰ ਲੈਣਾ Gogi ਨਾਲ ਗੱਲ।
ਹੋਰ ਵੀਰ ਜੀ, ਮੈਨੂੰ ਤਾਂ ਭਾਰੀ ਟੈਨਸ਼ਨ ਹੈਗੀ, ਤੁਸੀਂ ਤਾਂ ਫਿਰ ਤੁਹਾਡਾ ਹੱਥ ਚੱਲਦਾ ਹੈਗਾ, ਤੁਸੀਂ ਤਾਂ ਹੱਲ ਕਰ ਸਕਦੇ ਹੋ।
ਕਿਉਂ ਭਾਬੀ ਟੈਨਸ਼ਨ ਲੈਂਦੇ ਹੋ? ਤੁਹਾਡਾ ਹੱਲ ਕਰਾਂਗੇ ਅਸੀਂ।
ਬਲਜੀਤ ਭਾਈ, ਤੂੰ ਹੋਰ ਵੀ ਕਿਤੇ ਧਿਆਨ ਰੱਖੀ, ਮੈਂ ਤਾਂ Gogi ਨਾਲ ਗੱਲ ਕਰਕੇ ਪਤਾ ਲੱਗੂ।
ਮੈਂ ਤਾਂ ਤੁਹਾਡੇ ਤੇ ਆਸ ਕਰਕੇ ਆਈ ਸੀ।
ਨਾ ਭਾਬੀ, ਐਵੇਂ ਨਾ ਚਿੱਤ ਜਾ ਭੈੜਾ ਕਰੋ, ਬਥੇਰਾ ਕੁਛ ਦਿੱਤਾ ਪਰਮਾਤਮਾ ਨੇ, ਅਸੀਂ ਤੁਹਾਡਾ ਹੱਲ ਕਰਾਂਗੇ।
ਚੰਗਾ ਵੀਰਪਾਲ, ਹੁਣ ਅਸੀਂ ਚੱਲਦੇ ਆਂਗੇ, ਇੱਕ ਦੋ ਦਿਨਾਂ ਚ ਮੈਨੂੰ ਦੱਸ ਦਿਓ।
ਕੋਈ ਨਾ ਭਾਬੀ ਜੀ, ਠਹਿਰ ਕੇ ਜਵਾਬ ਜਿਓ ਨਾ, ਹਜੇ ਤਾਂ ਦੁਪਹਿਰਾ ਵਾਲਾ, ਸ਼ਾਮ ਨੂੰ ਠੰਡੇ ਠੰਡੇ ਚਲੇ ਜਾਇਓ।
ਨਹੀਂ, ਕੰਮ ਧੰਦੇ ਘਰ ਦੇ ਵੀ ਬਹੁਤ ਹੁੰਦੇ ਆ।
ਚਲ ਠੀਕ ਹੈ। ਮੰਨੂ ਕਿੱਥੇ ਹੈ?
ਕੋਈ ਨਹੀਂ ਭਾਈ ਬਲਜੀਤ, ਤੁਹਾਡਾ ਹੱਲ ਅਸੀਂ ਲਾਜ਼ਮੀ ਕਰਾਂਗੇ।
ਠੀਕ ਆ ਵੀਰੇ।
ਚਲੋ, ਮੰਨੂ ਪਤਾ ਨਹੀਂ ਕਿੱਥੇ ਹੈਗਾ।
ਪਤਾ ਨਹੀਂ ਮੈਨੂੰ ਕਿੱਧਰ ਭੱਗ ਗਿਆ, ਦੇਖੀਏ।
ਇੱਧਰ ਬਾਹਰ ਹੀ ਹੋਊਗਾ।
ਚੰਗਾ ਵੀਰਪਾਲ।
ਚੰਗਾ ਬਈ।
ਮਾਸੀ ਦਿੰਦੀ ਨੀ ਵੀਰਪਾਲ ਇੱਥੇ ਬੈਠੀ ਸੀ।
ਉਹ ਕਿਸੇ ਗਵਾਂਢ ਚ ਵਗ ਗਏ ਹੋਣੇ ਇੱਧਰ।
ਅੱਛਾ, ਚੱਲ ਮਾੜਾ ਜਿਹਾ ਤੁਸੀਂ ਹੁਣ ਨਾ ਧਿਆਨ ਕਰਿਓ।
ਹਾਂ। ਨਾ ਕੋਈ ਨਾ, ਤੁਸੀਂ ਟੈਨਸ਼ਨ ਨਾ ਕਰੋ।
ਚੰਗਾ, ਚੱਲ ਠੀਕ ਆ ਫਿਰ।
ਹਾਂ ਠੀਕ ਹੈ,
ਚਲੋ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਜੀ।
ਚੰਗਾ, ਸਤਿ ਸ਼੍ਰੀ ਅਕਾਲ।
ਠੀਕ ਆ ਫੁੱਫੜ ਜੀ।
ਚੰਗਾ ਵੀ ਸ਼ੇਰਾ।
ਸਾਲ ਛੇ ਮਹੀਨਿਆਂ ਚ ਪੈਸੇ ਵਾਪਸ ਕਰ ਦੂਗਾ ਜੀ, ਤੁਸੀਂ ਦੇ ਦਿਓ।
ਐਨੀ ਆਸ ਨਾ ਲਾਓ, ਜੇ ਇੰਨੀ ਛੇਤੀ ਪੈਸੇ ਨਾ ਮੁੜੇ ਫੇਰ ਕੰਮਕਾਰ ਤਾਂ ਉੱਥੇ ਮਿਲਦਾ ਨਹੀਂ।
ਐਵੇਂ ਨਾ ਕਹੀ ਜਾਓ, ਵਾਧੂ ਜਵਾਕ ਕੰਮ ਕਰੀ ਜਾਂਦੇ ਨੇਗੇ, ਬਥੇਰਾ ਪੈਸਾ ਕਮਾ ਲੂਗਾ।
ਚੱਲ ਕੋਈ ਨਹੀਂ, ਫਿਰ ਮੈਂ ਕਰਦਾ Gogi ਨਾਲ ਗੱਲ।
ਆਹੋ, ਆ ਜਾਂਦੇ, ਜੋ Gogi ਆ ਗਿਆ ਗੱਲ ਕਰ ਲਿਓ ਉਹਦੇ ਨਾਲ।
ਚੱਲ ਕੋਈ ਨਹੀਂ, ਆ ਜਾਂਦੇ Gogi ਨੂੰ, ਕਰਦਾ ਗੱਲ ਫਿਰ।
ਆਹੋ, ਕਰ ਲਿਓ ਗੱਲ Gogi.
Gogi ਉਰੇ ਆਈ।
ਹਾਂ।
ਮੂੰਗੀ ਦਾ ਬੀਜ ਲਿਆਇਆ ਸੀਗਾ?
ਹਾਂ, ਲੈ ਆਇਆ ਤੂੰ ਮੈਂ।
ਇੱਕ ਨਾ ਵੀਰਪਾਲ ਦੇ ਭਤੀਜੇ ਨੇ ਕੈਨੇਡਾ ਜਾਣਾ ਹੈਗਾ।
ਅੱਛਾ।
ਉਹਨਾਂ ਨੂੰ ਦਸ ਲੱਖ ਰੁਪਏ ਦੀ ਲੋੜ ਹੈ।
ਅੱਛਾ, ਇੰਨੇ ਤਾਂ ਫਿਰ ਵਿਆਜ ਤੇ ਦੇਣੇ ਨਹੀਂ ਕਿਸੇ ਨੇ ਯਾਰ।
ਆਪਾਂ ਦੇਣੇ ਹੈਗੇ।
ਆਪਾਂ ਕਿੱਥੋਂ ਦੇ ਦਾਂਗੇ? ਆਪਾਂ ਤਾਂ ਉਹ ਜੱਸੀ ਕੀ ਜ਼ਮੀਨ ਹੈ ਜਿਹੜੀ ਆਪਣੇ ਨਾਲ ਲੱਗਦੀ ਹੈ, ਉਹ ਨਹੀਂ ਲੈਣੀ ਹੈਗੀ।
ਵਿਆਜ ਤੇ ਨਹੀਂ ਦੇਣੇ, ਰਿਸ਼ਤੇਦਾਰਾਂ ਨੂੰ ਛੇ ਮਹੀਨਿਆਂ ਵਾਸਤੇ ਊਂ ਦੇਣੇ ਹੈਗੇ।
ਯਾਰ ਤੈਨੂੰ ਵੀ ਪਤਾ ਆਪਣੇ ਲਈ ਇੰਨੇ ਪੈਸੇ ਕਿੱਥੇ ਨੇ।
ਜ਼ਮੀਨ ਲੈਣ ਵਾਸਤੇ ਤੇਰੇ ਕੋਲੇ ਪੈਸੇ ਆ ਗਏ, ਰਿਸ਼ਤੇਦਾਰਾਂ ਵਾਲੇ ਹੈ ਨਹੀਂਗੇ।
ਤੇਰੇ ਵਾਲੀ ਜਮੀ ਹੱਦ ਹੋਈ ਪਈ ਹੈ ਯਾਰ।
ਹੱਦ ਵਾਲੀ ਕੀ ਗੱਲ ਆ ਯਾਰ, ਮੇਰਾ ਘਰ 'ਚ ਕੁਛ ਹੈ ਨਹੀਂ?
ਤੇਰਾ ਸਾਰਾ ਕੁਝ ਹੈ ਬਾਈ ਘਰ 'ਚ।
ਮਰ ਜਾ ਤੂੰ ਆਪਦੀ ਕਰਦਾ ਫਿਰ, ਚੱਲਣ ਤਾਂ ਕਿਸੇ ਦੀ ਦਿੰਦਾ ਨਹੀਂ।
ਤੂੰ ਐਂ ਕਰੋ, ਜਿਹੜਾ ਕੁਝ ਵੀ ਮੈਂ ਕਰਦਾ ਸਾਰਾ ਕੁਝ ਮੈਥੋਂ ਤਾਂ ਹਿਸਾਬ ਲੈ ਲਓ ਘਰ 'ਚ ਕੀ ਕੀ ਚੱਲਦਾ ਹੈ।
ਜੇ ਤੇਰੇ ਸਹੁਰੇ ਮੰਗ ਲੈਣਾ, ਤੂੰ ਉਹਨਾਂ ਨੂੰ ਜਵਾਬ ਦੇ ਦੇਂਗਾ?
ਫਿਰ ਇੰਨੇ ਪੈਸੇ ਤਾਂ ਨਹੀਂ ਦਿੰਦਾ ਮੈਂ ਕਦੇ ਵੀ।
ਫਿਰ ਮੇਰੀ ਬੇਇੱਜ਼ਤੀ ਹੈ ਯਾਰ ਸਹੁਰੇ ਘਰ 'ਚ।
ਹੁਣ ਤੂੰ ਐਂ ਦੇਖ, ਜੇ ਇੰਨੇ ਪੈਸੇ ਆਪਾਂ ਉਹਨਾਂ ਨੂੰ ਦੇਤੇ, ਉਹਨਾਂ ਨੇ ਨਾ ਮੋੜੇ ਫੇਰ ਨਾਲੇ ਤਾਂ ਆਪਣੀ ਰਿਸ਼ਤੇਦਾਰੀ ਟੁੱਟੂ।
ਜੇ ਉਹਨਾਂ ਨੇ ਪੈਸੇ ਨਾ ਦਿੱਤੇ ਨਾ, ਤੂੰ ਮੇਰੇ ਤੋਂ ਲੈ ਲਈ, ਜਮ੍ਹਾਂ ਕਰਾ ਲਈ ਆਪਦੇ ਨਾਂ ਤੇ।
ਉਹ ਯਾਰ ਉਹ ਤਾਂ ਆਪਣੀ ਨੇ, ਤੂੰ ਕਰੀ ਕੀ ਜਾਂਦਾ?
ਤੂੰ ਮੈਨੂੰ ਇੱਕ ਵਾਰੀ ਦਸ ਲੱਖ ਲਿਆ ਦੇ ਯਾਰ, ਤੈਨੂੰ ਮੈਂ ਕਹਿਤਾ।
ਉਹ ਯਾਰ ਹੈ ਨਹੀਂ ਮੇਰੇ ਲਵੇ ਤਾਂ।
ਅੱਡ ਹੋਇਆ ਯਾਰ ਫਿਰ, ਮੈਂ ਆਪ ਹੀ ਲਿਆ ਕੇ ਦੇ ਦੂੰ।
ਕਮਲੇ, ਤੁਸੀਂ ਕਿਉਂ ਕਲੇਸ਼ ਪਾਏਗਾ?
ਮੈਂ ਸਮਝਦਾ ਨਹੀਂ, ਇੰਨੇ ਪੈਸੇ ਉਹ ਕਿੱਥੋਂ ਮੋੜ ਦੇਣਗੇ ਭਰਾ?
ਇਹ ਗੱਲ ਤਾਂ ਪੁੱਤ ਮੈਂ ਵੀ ਕਹਿਣੀ ਆ ਵੀ ਇਹ ਇਹਨਾਂ ਗੱਲਾਂ 'ਚ ਰਿਸ਼ਤੇਦਾਰੀ ਟੁੱਟ ਜਾਂਦੀ ਹੈ।
ਮੈਂ ਵਰਤਣਾ ਉਹਨਾਂ ਨਾਲ, ਤੁਸੀਂ ਕਿਹੜਾ ਵਰਤਣਾ ਉਹਨਾਂ ਨਾਲ?
ਕਮਲੇ, ਆਪਾਂ ਨੂੰ ਨਾਲ ਲੱਗਦੀ ਜ਼ਮੀਨ ਮਿਲਦੀ ਹੈ।
ਫੇਰ ਲੈ ਲਿਓ ਜ਼ਮੀਨ, ਮੈਨੂੰ ਤਾਂ ਕੱਲ ਨੂੰ ਪੈਸੇ ਲਿਆ ਦਿਓ।
ਇਹ ਤਾਂ ਪੁੱਤ ਕਮਲ ਹੈਗਾ, ਹਰੇਕ ਦੇ ਮਗਰ ਲੱਗ ਜਾਂਦਾ।
ਮੈਂ ਇਹਨੂੰ ਅੱਡ ਕਰ ਦੋ ਫਿਰ।
ਨਾ ਪੁੱਤ, ਇਹ ਕੰਮ ਨਾ ਕਰੀ।
ਮੈਂ ਦਸ ਲੱਖ ਦੇ ਕੇ ਤਾਂ ਮੈਨੂੰ ਨੀਂਦ ਨਹੀਂ ਆਉਣੀ।
ਪੁੱਤ, ਤਿੰਨ ਚਾਰ ਲੱਖ ਤਾਂ ਉਹਨਾਂ ਨੂੰ ਦੇਣਾ ਪਊਗਾ। ਤਿੰਨ ਕਿੱਲੇ ਜ਼ਮੀਨ ਦੇ ਹੈਗੇ ਨੇ ਉਹਨਾਂ ਦੇ, ਵੇਚ ਕੇ ਦੇ ਦੇਣਗੇ ਆਪਾਂ ਨੂੰ।
ਮੈਂ ਉਹ ਕਿੱਥੋਂ ਵੇਚ ਕੇ ਦੇ ਦੇਣਗੇ ਆਪਾਂ ਨੂੰ ਜ਼ਮੀਨ? ਜੇ ਉਹਨਾਂ ਨੇ ਹੁਣੀ ਉਹ ਕਰਨਾ ਹੁੰਦਾ, ਮੁੰਡਾ ਬਾਹਰ ਭੇਜਣਾ ਹੈ, ਕਿੱਲਾ ਵੇਚ ਕੇ ਹੁਣ ਭੇਜ ਦਿੰਦੇ, ਆਪਾਂ ਤੋਂ ਮੰਗਣ ਜ਼ਰੂਰ ਆਉਣਾ ਸੀ ਉਹਨਾਂ ਨੇ।
ਤੁਸੀਂ ਕਿਉਂ ਗਾਲਾਂ ਲਈ ਜਾਂਦੇ ਹੋ ਐਵੇਂ ਵਿੱਚ? ਕਬੀਲਦਾਰੀ ਉਹਨਾਂ ਨੂੰ ਫੜਾ ਦਿਓ, ਆਪੇ ਚਲਾਉਣਗੇ ਜਿਵੇਂ ਮਰਜ਼ੀ ਚਲਾਉਣ।
ਮੈਂ ਤਾਂ ਫੜਾਉਣ ਨੂੰ ਤਿਆਰ ਹਾਂ ਕਬੀਲਦਾਰੀ, ਨਾਲੇ ਸਾਂਭ ਲੈਣਗੇ, ਸਮਝਦੀ ਨਹੀਂ ਇਹਨਾਂ ਤੋਂ।
ਵੀਰ ਜੀ ਇਕੱਲਾ ਨਹੀਂ ਸੀ ਬੋਲਦਾ, ਵੀਰਪਾਲ ਵੀ ਨਾਲ ਬੋਲੀ ਜਾਂਦੀ ਸੀਗੀ, ਤੁਹਾਨੂੰ ਕਹੀ ਜਾਂਦੇ ਸੀਗੇ।
ਪਹਿਲਾਂ ਤਾਂ ਮੰਗਣ ਵਾਲੇ ਦੀ ਗਲਤੀ ਹੈ।
ਗਲਤੀ ਕਾਹਦੀ ਹੈ? ਪਤਾ ਸੀ ਉਹਨਾਂ ਨੂੰ ਵੀ ਮਿਲ ਜਾਣਗੇ, ਦੇ ਦੇਣਗੇ।
ਮੈਂ ਪੰਜਾਹ ਹਜ਼ਾਰ ਹੋਇਆ, ਲੱਖ ਹੋਇਆ, ਉਹ ਤਾਂ ਦਿੱਤਾ ਜਾਂਦਾ ਹੈ, ਸਿੱਧੇ ਹੀ ਦਸ ਲੱਖ, ਅੱਠ ਲੱਖ ਰੁਪਏ ਹੋਰ ਪਾ ਕੇ ਕਿੱਲਾ ਜ਼ਮੀਨ ਨਹੀਂ ਲਵਾਂਗੇ?
ਇਹ ਬੋਲਣ ਲੱਗਿਆ ਦੇਖਦਾ ਨਹੀਂ ਪੁੱਤ, ਤੂੰ ਠੰਡੇ ਮਤੇ ਨਾਲ ਗੱਲ ਕਰ ਲੈ।
ਅਸੀਂ ਤਾਂ ਕਬੀਲਦਾਰ ਛੱਡੀ, ਉਹਨਾਂ ਨੂੰ ਸਮਾ ਦਿਓ, ਉਹ ਆਪ ਹੀ ਸਾਂਭਣਗੇ।
ਨਾ ਪੁੱਤ, ਐ ਨਾ ਕਰੋ।
ਨਹੀਂ ਬਸ ਕੱਲ ਨੂੰ ਕੋਈ ਹੋਰ ਰਿਸ਼ਤੇਦਾਰ ਮੰਗ ਲੂਗਾ, ਫਿਰ ਕਿਹਨੂੰ ਕਿਹਨੂੰ ਦੇਈ ਜਾਵਾਂਗੇ ਅਸੀਂ?
ਨਹੀਂ ਪੁੱਤ, ਠੰਡੇ ਮਤੇ ਨਾਲ ਗੱਲ ਕਰ ਲਓ, ਐ ਨਾ ਕਰੋ।
ਜੇ ਉਹਨਾਂ ਨੇ ਕੱਲ ਨੂੰ ਨਾ ਮੋੜੇ ਫਿਰ ਫਿਰ ਕਲੇਸ਼ ਪਊ, ਨਾਲੇ ਘਾਟਾ ਖਾਵਾਂਗੇ। ਇਹ ਤੋਂ ਚੰਗਾ ਸਾਨੂੰ ਤਾਂ ਅੱਡ ਹੀ ਕਰ ਦਿਓ ਸਾਡਾ ਹਿੱਸਾ ਦੇ ਕੇ, ਆਪਦੇ ਹਿੱਸੇ 'ਚੋਂ ਕੁਛ ਮਰਜ਼ੀ ਕਰਨ, ਸਾਨੂੰ ਕੀ ਹੈਗਾ, ਚਾਹੇ ਸਾਰਾ ਖਵਾ ਦੇਣਾ ਆਪਦੇ ਸਹੁਰਿਆਂ ਨੂੰ।
ਮਾਂ ਇਹ ਸਹੀ ਕਹਿੰਦੀ ਐ, ਸਾਨੂੰ ਅੱਡ ਕਰ ਦੋ, ਆਪਦੇ ਹਿੱਸੇ ਚੋਂ ਚਾਹੇ ਪੰਜਾਹ ਲੱਖ ਲੈ- ਦੇ ਦੇਣ।
ਚਾਚਾ, ਅੱਡ ਹੋਣ ਵਾਲੀ ਤਾਂ ਕੀ ਗੱਲ ਆ?
ਉਹ ਮੈਂ ਤੇਰੇ ਨਾਨਕਿਆਂ ਨੂੰ ਦਸ ਲੱਖ ਨਹੀਂ ਦੇ ਸਕਦਾ, ਚਾਹੇ ਤੁਹਾਨੂੰ ਹੁਣ ਗੁੱਸਾ ਹੀ ਲੱਗੇ।
ਚਾਚਾ, ਮੈਂ ਵੀ ਮੰਨੂ ਨੂੰ ਕਿਹਾ ਸੀ ਵੀ ਇੱਥੇ ਕੋਈ ਨੌਕਰੀ ਲੱਭ ਲਾ।
ਫਿਰ ਮੈਨੂੰ ਪੈਸੇ ਦੇਣੇ ਪੈਣਗੇ।
ਦੇਖ ਲਓ ਚਾਚਾ, ਜਿਵੇਂ ਤੁਹਾਨੂੰ ਠੀਕ ਲੱਗਦਾ, ਪਰ ਆਪਾਂ ਅੱਡ ਨਹੀਂ ਹੋਣਾ।
ਨਾਲੇ ਤਾਂ ਤੂੰ ਕਹਿੰਦਾ ਅੱਡ ਨਹੀਂ ਹੋਣਾ, ਮੈਥੋਂ ਫਿਰ ਪੈਸੇ ਨਹੀਂ ਦਿੱਤੇ ਜਾਂਦੇ, ਫਿਰ ਆਪਾਂ ਇਕੱਠੇ ਕਿਵੇਂ ਰਹਾਂਗੇ?
ਚੱਲ ਚਾਚਾ, ਫਿਰ ਡੈਡੀ ਨਾਲ ਗੱਲ ਕਰ ਲਈ।
ਉਹ ਤਾਂ ਮੂੰਹ ਹਿਲਾ ਕੇ ਤੁਰ ਗਈ, ਮੇਰੀ ਜਾਨ ਨੂੰ ਸਿਆਪਾ ਕਰਤਾ। ਮੈਂ ਵੀਰਪਾਲ ਨਾਲ ਕਰਦੀ ਆਂ ਗੱਲ ਜਾ ਕੇ। ਵੀਰਪਾਲ, ਵੀਰਪਾਲ।
ਹਾਂਜੀ ਮੰਮੀ, ਆ ਗਈ।
ਉਰੇ ਆ।
ਕੀ ਆ ਮੰਮੀ?
ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਤੇਰੀ ਭਰਜਾਈ ਨੂੰ ਨਾ ਫੋਨ ਕਰਕੇ ਕਹਿ ਦੇ।
ਅੱਛਾ।
ਕੁਛ ਪੈਸੇ ਤਾਂ ਆਪਾਂ ਦੇ ਦਾਂਗੇ।
ਹਾਂਜੀ।
ਹੈ ਕੁਛ ਉਹ ਆਪਦੇ ਪੇਕਿਆਂ ਤੋਂ ਲੈ ਲੈ। ਹੈ ਉਹ ਨਾ ਆਪਾਂ ਦੇਖ, ਤੈਨੂੰ ਪਤਾ ਹੈਗਾ ਵੀ ਜ਼ਮੀਨ ਦਾ ਬਿੱਡ ਲਾ ਰੱਖਿਆ ਹੈਗਾ।
ਕਹਿ ਦੂੰ। ਚਲੋ ਮੰਮੀ, ਉਹ ਤਾਂ ਤੁਹਾਡੀ ਗੱਲ ਠੀਕ ਹੈਗੀ, ਥਾਂ ਥਾਂ ਕਿੱਥੇ ਮੰਗਦੀ ਫਿਰੂਗੀ ਭਾਬੀ, ਕੋਈ ਨਾ ਮੋੜ ਦੇਣਗੇ ਪੈਸੇ।
ਉਹ ਤਾਂ ਠੀਕ ਹੈ ਵੀਰਪਾਲ, ਹੁਣ ਤੈਨੂੰ ਵੀ ਪਤਾ ਹੈਗਾ ਵੀ ਆਪਾਂ ਜ਼ਮੀਨ ਵੀ ਲੈਣੀ ਹੈ।
ਕੋਈ ਨਾ ਮੰਮੀ ਜੀ, ਜ਼ਮੀਨ ਤਾਂ ਆਪਾਂ ਆਏ ਵਾਰ ਲੈਨੇ ਆ, ਜੇ ਇੱਕ ਸਾਲ ਨਾ ਲਵਾਂਗੇ ਮੇਰਾ ਭਤੀਜਾ ਤਨ ਪੱਤਣ ਲੱਗ ਜੂਗਾ।
ਉਹ ਤਾਂ ਵੀਰਪਾਲ ਤੇਰੀ ਮਰਜ਼ੀ ਹੈ, ਰਿਸ਼ਤੇਦਾਰੀ 'ਚ ਨਾ ਪੈਸਾ ਫਰਕ ਪਵਾ ਦਿੰਦਾ।
ਪੁਰਾਣੇ ਵੇਲਿਆਂ 'ਚ ਤਾਂ ਮੰਮੀ ਨਾ ਇੰਨੀ ਕਮਾਈ ਨਹੀਂ ਸੀਗੀ, ਤਾਂ ਕਰਕੇ ਰਿਸ਼ਤੇਦਾਰੀਆਂ 'ਚ ਫਰਕ ਪੈ ਜਾਂਦਾ ਸੀਗਾ। ਹੁਣ ਤਾਂ ਮੇਰਾ ਭਤੀਜਾ ਬਾਹਰ ਜਾ ਕੇ ਇੰਨੇ ਡਾਲਰ ਕਮਾਊਗਾ ਤੇ ਵਾਪਸ ਕਰ ਦੂਗਾ।
ਪਹਿਲਾਂ ਵੀਰਪਾਲ ਘਰੇ ਸਲਾਹ ਕਰਨੀ ਤੀ, ਫਿਰ ਆਪਾਂ ਉਹੀ ਜੀ ਹਾਂ ਨਾ ਕਰਦੇ।
ਜੇ ਆਪਣੇ ਕੋਲੇ ਹੈਗੇ ਸੀ ਮੰਮੀ ਤਾਂ ਹੀ ਉਹ ਆਸ ਕਰਕੇ ਆਏ, ਜੇ ਆਪਣੇ ਕੋਲੇ ਨਾ ਹੁੰਦੇ ਤਾਂ ਉਹ ਨਾ ਆਉਂਦੇ।
ਚੱਲ ਭਾਈ ਤੁਹਾਡੀ ਮਰਜ਼ੀ ਹੈ, ਮੈਂ ਤਾਂ ਦੇਖ ਦੋ ਰੋਟੀਆਂ ਖਾਣੀਆਂ ਨੇ।
ਮੰਮੀ, ਦੋ ਰੋਟੀਆਂ ਦੀ ਕੀ ਗੱਲ ਆ, ਰੋਟੀ ਤਾਂ ਤੈਨੂੰ ਦੇਵਾਂਗੀ, ਜੇ ਆਪਣੇ ਹੈਗੇ ਸੀ ਤਾਂ ਉਹ ਆਸ ਕਰਕੇ ਆਏ ਸੀਗੇ।
ਤੁਸੀਂ ਨਾ ਬੈਠ ਕੇ ਚਾਰੇ ਜਾਣੇ ਗੱਲ ਕਰ ਲਓ। ਹੈਂ ਦੇਖ ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਮੈਨੂੰ ਤਾਂ ਐਂ ਡਰ ਲੱਗਦਾ ਵੀ ਸੋਡਾ ਨਾ ਫਰਕ ਪੈ ਜੇ ਕਿਤੇ।
ਮੰਮੀ ਨੇ ਬੁਲਾਇਆ ਸੀ ਜੀ ਮੈਨੂੰ।
ਕੀ ਕਹਿੰਦੀ ਸੀ?
ਤੇ ਕਹਿੰਦੀ ਆ ਕਿ ਤੈਨੂੰ ਪਤਾ ਵੀ ਆਪਾਂ ਆਏ ਵਾਰ ਜ਼ਮੀਨ ਜੀ ਲੈਣੇ ਆਗੇ, ਵੀ ਆਪਾਂ ਜ਼ਮੀਨ ਦਾ ਕਰਨਾਗਾ, ਵੀ ਤੂੰ ਅੱਧੇ ਪੈਸੇ ਆਪਦੇ ਪੇਕਿਆਂ ਨੂੰ ਕਹਿ ਦੇ ਵੀ ਅੱਧੇ ਅਸੀਂ ਦੇ ਦਾਂਗੇ।
ਅੱਛਾ। ਫਿਰ ਆਪਣਾ ਤਾਂ ਕੋਈ ਘਰ ਚ ਹੈ ਨਹੀਂ ਕੁਛ।
ਹੋਰ ਜੀ, ਫਿਰ ਆਪਣਾ ਘਰ 'ਚ ਕੰਮ ਕੀਤੇ ਦਾ ਕੀ ਫਾਇਦਾ ਜਦੋਂ ਆਪਣੀ ਇੰਨੀ ਕੀ ਨਹੀਂ ਉਹ ਹੁੰਦੀ।
ਹੁਣ ਤੂੰ ਪਰਵਾਹ ਨਾ ਕਰ, ਮੈਂ ਸਿੱਧੇ ਕਰ ਦੂੰ।
ਭਾਬੀ ਨੂੰ ਮੈਂ ਕਹਿ ਦੂੰਗੀ ਬੇਸ਼ੱਕ ਕਿੱਲਾ ਵੇਚ ਕੇ ਮੋੜ ਦੇ, ਵੀ ਤਿੰਨ ਚਾਰ ਮਹੀਨਿਆਂ 'ਚ ਸਾਡੇ ਪੈਸੇ ਵਾਪਸ ਕਰ ਦੇ, ਵੀ ਮੇਰੀ ਇੱਜ਼ਤ ਰਹਿ ਜੂਗੀ।
ਜ਼ਮੀਨ ਵੇਚਣ ਵਾਲੀ ਗੱਲ ਤਾਂ ਕਾਹਨੂੰ ਕਹਿਣੀ ਐ, ਆਪੇ ਪੰਜ ਛੇ ਮਹੀਨਿਆਂ ਚ ਮੋੜ ਦੇਣਗੇ, ਨਹੀਂ ਫਿਰ ਸਾਲ ਲੱਗ ਜੂਗਾ, ਮੋੜ ਤਾਂ ਦੇਣਗੇ ਹੀ।
ਇੰਨਾ ਟਾਈਮ ਕਿੱਥੇ ਜੀ, ਛੇਤੀ ਮੋੜ ਦੇਣਗੇ ਪੈਸੇ ਤਾਂ।
ਉਹ ਤਾਂ ਮੈਂ Gogi ਨੂੰ ਕਹਿ ਕੇ ਆਇਆ, ਕੱਲ ਬਾਰਾਂ ਵਜੇ ਦਾ ਟਾਈਮ ਦਿੱਤਾ ਹੈਗਾ, ਫਿਰ ਤੈਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ।
ਮੈਂ ਤਾਂ ਕਹਿੰਦੀ ਹਾਂ ਦੇ ਦਿਓ ਪਰਾਂ ਪੈਸੇ, ਜਦੋਂ ਨਾ ਵਾਪਸ ਹੋਏ ਇਹਨਾਂ ਨੂੰ ਵੀ ਪਤਾ ਲੱਗ ਜੂਗਾ ਫਿਰ।
ਤੈਨੂੰ ਐ ਪਤਾ ਵੀ ਕਿੰਨੀ ਔਖੀ ਹੋ ਕੇ ਕਮਾਈ ਕੀਤੀ ਐ, ਐ ਕਿਵੇਂ ਫੜਾਏ ਜਾਂਦੇ ਨੇ?
ਫਿਰ ਜ- ਫਿਰ ਜ਼ਰੂਰੀ ਡਾਂਗੋ ਸੋਟੀ ਹੋਣਾ, ਗਮਾਂਡ ਦੇਖ ਦੇਖ ਹੱਸਦਾ ਸਾਰਾ।
ਆਪਾਂ ਡਾਂਗੋ ਸੋਟੀ ਕੀ ਹੋਣਾ ਹੈ? ਅੱਡ ਹੋ ਜਾਂਗੇ।
ਚਲ ਸੋਚ ਕੇ ਬੋਲਿਓ ਜੋ ਵੀ ਫੈਸਲਾ ਲੈਣਾ, ਐਵੇਂ ਲੜਿਓ ਨਾ, ਗਰਮ ਨਾ ਹੋਇਓ ਵਾਲੇ।
ਤੂੰ ਐਂ ਦੱਸ ਵੀ ਆਪਾਂ ਨੂੰ ਅੱਡ ਹੋਣਾ ਚਾਹੀਦਾ ਹੈ?
ਮੇਰੇ ਖਿਆਲ 'ਚ ਤਾਂ ਨਹੀਂ ਹੋਣਾ ਚਾਹੀਦਾ।
ਆਪਾਂ ਹੀ ਇਹ ਗੱਲਾਂ ਸੋਚਦੇ ਆਂ, ਉਹ ਤਾਂ ਸੋਚਦੇ ਨਹੀਂ ਹੈਗੇ।
ਮੈਂ ਤਾਂ ਕੁਛ ਨਹੀਂ ਕਹਿੰਦੀ, ਜਿਵੇਂ ਠੀਕ ਲੱਗਦਾ ਕਰ ਲਓ, ਪਰ ਇਕੱਠ 'ਚ ਵਧੀਆ ਸੀਗਾ, ਕੁਛ ਬਣ ਜਾਂਦਾ ਸੀਗਾ, ਦੋਨੇ ਰਲ ਕੇ ਮਿਹਨਤ ਕਰਦੇ ਸੀਗੇ।
ਮੈਨੂੰ ਤਾਂ ਆਪ ਡਰ ਲੱਗਦਾ ਕੱਲ ਨੂੰ ਫੇਰ ਪੰਗਾ ਪਊ।
ਵੀਰ ਜੀ ਰੌਲਾ ਪਾਉਂਦੀ ਬਹੁਤ ਨੇ।
ਮੇਰਾ ਤਾਂ ਜੀ ਕਰਦਾ ਵਾ ਨਾ ਘਰੋਂ ਨਿਕਲ ਜਾ।
ਇੰਨਾ ਕੁਛ ਕਰਨ ਨਾਲੋਂ, ਘਰੋਂ ਨਿਕਲਣ ਨਾਲੋਂ ਚੰਗਾ ਪੈਸੇ ਦੇ ਦਿਓ।
ਐ ਨਹੀਂ ਮੈਂ ਪੈਸੇ ਦੇ ਸਕਦਾ, ਮੈਨੂੰ ਤਾਂ ਅੱਡ ਹੋਣਾ ਮਨਜ਼ੂਰ ਹੈ, ਪਰ ਪੈਸੇ ਨਹੀਂ ਮੈਂ ਦੇ ਸਕਦਾ।
ਬਸ ਮੇਰੀ ਤਾਂ ਇੱਕ ਸਿੱਧੀ ਜਿਹੀ ਗੱਲ ਹੈ, ਜਿਹੜਾ ਕੁਛ ਕਰਨਾ ਹੈ ਬਿਨਾਂ ਰੌਲੇ ਤੋਂ ਕਰ ਲਓ, ਚਾਹੇ ਅੱਡ ਹੋ ਜਾਓ ਚਾਹੇ ਪੈਸੇ ਦੇ ਦਿਓ, ਰੌਲਾ ਨਾ ਪਾਓ ਗਵਾਂਢ ਹੱਸਦਾ ਦੇਖ ਕੇ।
ਚੱਲ ਦੇਖਦੇ ਆਂ, ਐਵੇਂ ਕਿਉਂ ਟੈਨਸ਼ਨ ਲੈਤੀ ਹੈ ਯਾਰ, ਊਂ ਦਿਮਾਗ ਤੇ ਬੋਝ ਪਾ ਰੱਖਿਆ।
ਠੀਕ।
ਆ ਲਓ ਜੀ ਪਾਣੀ। Gogi ਗਿਆ ਹੋਇਆ ਮੈਨੂੰ ਲੱਗਦਾ ਸਵੇਰ ਦਾ, ਪੈਸੇ ਲੈਣ ਹੀ ਗਿਆ ਹੋਊਗਾ।
ਤੈਨੂੰ ਕਿਹਾ ਤਾਂ ਹੈਗਾ ਲੈ ਕੇ ਆਊਗਾ।
ਮੈਨੂੰ ਤਾਂ ਟੈਨਸ਼ਨ ਜੀ ਹੋਈ ਪਈ ਹੈਗੀ ਵੀ ਪੈਸੇ ਲੈ ਕੇ ਆਊਗਾ ਕਿ ਨਾ।
ਮੈਂ ਲਦਾ ਆ ਗਿਆ।
ਹਾਂ ਜੀ, ਖੜਕਾ ਹੀ ਹੋਇਆ ਮੈਨੂੰ ਆ ਗਿਆ। ਲੈ ਇੰਨੇ ਪੈਸੇ ਨਾ ਇਕੱਲੇ ਹੀ ਲੈਣ ਵਗ ਗਿਆ, ਬੇੜਾ ਹੈਗਾ ਕਿ ਇਕੱਲੇ ਜਾਣ ਦਾ?
ਆਪ ਹੀ ਦੱਸੂ ਕਿ ਮੈਂ ਜਾਵਾਂ ਪੁੱਛਣਾ।
ਜਦੋਂ ਲਈ ਆਇਆ ਜੀ, ਉਹਨੇ ਕੀ ਕਰਨੇ ਨੇ, ਰੱਖ ਕੇ ਫੜਾ ਦੂਗਾ।
ਚੱਲ ਕੋਈ ਨਹੀਂ, ਦੇਖ ਲੈਨੇ ਆ।
ਆਏ ਹਾਏ ਹਾਏ।
ਤੁਸੀਂ ਕਿੱਥੇ ਬਾਗੀ ਸੀਗੇ?
ਮੈਂ ਸ਼ਹਿਰ ਗਿਆ ਸੀ, ਹੋਰ ਤਾਂ ਕਿੱਥੇ ਜਾਣਾ।
ਫੋਨ ਘਰੀ ਭੁੱਲ ਗਏ, ਮੈਂ ਫੋਨ ਕਰੀ ਜਾਂਦੀ ਹਾਂ ਕਦੋਂ ਦੀ।
ਉਹ ਯਾਰ ਬੀਪੀ ਘਟ ਗਿਆ ਸੀਗਾ, ਦਵਾਈ ਲੈਣ ਗਿਆ ਸੀ ਸ਼ਹਿਰ।
ਅੱਛਾ,
ਹੂੰ। ਆਏ ਹਾਏ ਹਾਏ।
ਟੈਸਟ ਟੂਸਟ ਕਰਾ ਲੈਂਦਾ ਪੁੱਤ।
ਲੈ ਆਇਆ ਦਵਾਈ ਤੇ ਹੁਣ ਤਾਂ ਮੈਂ।
ਤੁਸੀਂ ਘਰੇ ਤਾਂ ਦੱਸ ਕੇ ਵਗ ਜਾਂਦੇ, ਗੁਰੀ ਨੂੰ ਲੈ ਜਾਂਦੇ ਨਾਲ, ਟੈਸਟ ਕਰਾਉਣ ਗਏ ਸੀ ਤਾਂ।
ਉਹ ਮੈਂ ਕਿਹਾ ਗੁਰੀ ਦੇ ਪੇਪਰ ਨੇਗੇ, ਮੈਂ ਉਹ ਤੋਂ ਕੀ ਕਰਾਉਣਾ ਨਾਲ ਆ, ਤਾਂ ਮੈਂ ਇਕੱਲਾ ਹੀ ਵਗਿਆ, ਪੜ੍ਹ ਲੂਗਾ ਮੈਂ ਕਿਹਾ ਉਹ।
ਬਲੱਡ ਟੈਸਟ ਕੀਤਾ ਉਹਨਾਂ ਨੇ?
ਹੂੰ।
ਫਿਰ ਹੁਣ ਠੀਕ ਹੋ ਤੁਸੀਂ?
ਹਾਂ ਹਾਂ ਠੀਕ ਆ, ਐਂ ਤਾਂ ਕੁਛ ਨਹੀਂ।
ਨਾ ਮੈਂ ਬਣਾ ਦਿੰਦੀ ਹਾਂ ਕੁਛ ਖਾਣ ਪੀਣ ਨੂੰ, ਵੀਕਨੈਸ ਜੀ ਹੋ ਜਾਂਦੀ ਹੈ ਟੈਸਟ ਕਰਵਾਉਣ ਤੋਂ ਬਾਅਦ।
ਨਾ ਨਾ ਕੁਛ ਨਹੀਂ ਖਾਣਾ, ਕੁਛ ਨਹੀਂ ਕਰਾਉਣਾ, ਹੁਣ ਨਹੀਂ ਖਾਣਾ ਕੁਛ।
ਬਲੱਡ ਵਧਿਆ ਤਾਂ ਪੁੱਤ ਮਾੜਾ ਹੈਗਾ, ਗੌਰ ਨਾਲ ਦਵਾਈ ਲੈ ਲਈ ਤੂੰ।
ਮੈਂ ਤੂੰ ਟੈਨਸ਼ਨ ਨਾ ਲੈ, ਦਿਖਾਇਆ ਮੈਂ ਡਾਕਟਰ ਨੂੰ, ਕਹਿੰਦਾ ਠੀਕ ਹੈ ਸਾਰਾ ਕੁਛ।
Gogi ਲੈ ਆਇਆ ਪੈਸੇ?
ਬਾਈ ਮੈਂ ਤਾਂ ਬਿਮਾਰ ਹੋ ਰਿਹਾ ਯਾਰ, ਫਿਰ ਤਾਂ ਬੀਪੀ ਵਧਿਆ ਪਿਆ, ਹੁਣ ਦਵਾਈ ਲੈ ਕੇ ਆਇਆ ਡਾਕਟਰ ਤੋਂ।
ਆ ਜਨਾਨੀਆਂ ਵਾਲੇ ਲੱਸਣ ਨਾ ਛੱਡੀ, ਖੜਾ ਹੋ ਮੇਰੇ ਨਾਲ ਪੈਸੇ ਕਢਾ ਕੇ ਲਿਆ।
ਪੁੱਤੇ ਤਾਂ ਬਿਮਾਰ ਹੈਗਾ।
ਜਦੋਂ ਦਾ ਪੈਸਿਆਂ ਦਾ ਕਹਿਆ ਮਾਂ, ਤੁਸੀਂ ਸਾਰਾ ਟੱਬਰ ਹੀ ਬਿਮਾਰ ਹੋ ਰਹੇ ਹੋ।
ਉਹ ਮੈਂ ਨਹੀਂ ਦੇ ਸਕਦਾ ਯਾਰ ਪੈਸੇ।
ਚੱਲ ਫਿਰ ਯਾਰ ਮੇਰਾ ਹਿੱਸਾ ਵੰਡ ਦਿਓ, ਐ ਨਹੀਂ ਕੰਮ ਚੱਲਦਾ।
ਸਿਆਣਾ ਬਣ ਜਾ ਪੁੱਤ, ਅੱਡ ਹੋਣ ਵਾਲੀ ਗੱਲਾਂ ਨਾ ਕਰੋ।
ਮਾਂ ਮੈਂ ਸਿਆਣਾ ਕਿੱਥੇ ਐ, ਸਿਆਣੇ ਤਾਂ ਤੁਸੀਂ ਹੋ।
ਉਹ ਯਾਰ ਤੂੰ ਰੱਖ ਲੈ ਜਿਹੜਾ ਕੁਛ ਰੱਖਣਾ ਹੈ, ਜਿਹੜਾ ਬਚ ਗਿਆ ਉਹ ਮੈਨੂੰ ਛੱਡ ਦੀ।
ਪੁੱਤ ਕਿਸੇ ਦੀ ਗੱਲ ਕਿਸੇ ਦੀ ਬਾਤ, ਤੁਸੀਂ ਐਵੇਂ ਕਲੇਸ਼ ਪਾ ਕੇ ਅੱਡ ਹੋਈ ਜਾਂਦੇ ਹੋਗੇ।
ਮਾਂ ਤੇਰੇ ਆ ਠੰਡੇ ਪੋਚਿਆਂ ਨਾਲ ਹੁਣ ਅਸੀਂ ਇਕੱਠੇ ਹੀ ਰਹਿੰਦੇ, ਇਹ ਤਾਂ ਅੱਡ ਹੋਣ ਨੂੰ ਤਿਆਰ ਬੈਠਾ ਹੈਗਾ।
ਮੰਮੀ, ਜੇ ਤੁਹਾਡੇ ਭਰਾ ਭਤੀਜੇ ਨੇ ਮੰਗੇ ਹੁੰਦੇ ਪੈਸੇ, ਤੁਸੀਂ ਜਵਾਬ ਦੇ ਦਿੰਦੇ?
ਵੀਰਪਾਲ, ਪੈਸਿਆਂ ਦੇ ਮਸਲੇ 'ਚ ਬੁੜੀਆਂ ਨੂੰ ਨਹੀਂ ਆਉਣਾ ਚਾਹੀਦਾ, ਬੰਦੇ ਕੁਛ ਮਰਜ਼ੀ ਕਰਨ।
ਸਾਨੂੰ ਤਾਂ ਕਾਂਵਲੇ ਬਣਾ ਰੱਖਿਆ, ਨਾ ਇਹ ਤਾਂ ਸਾਰਾ ਦਿਨ ਕੰਮਕਾਰ ਕਰਦੇ ਆਂਗੇ, ਨਾ ਹੀ ਸਾਨੂੰ ਘਰੋਂ ਮੰਗੀ ਕੋਈ ਮਨਮਰਜ਼ੀ ਦੀ ਚੀਜ਼ ਨਹੀਂ ਮਿਲਦੀ, ਨਾ ਅਸੀਂ ਕਿਸੇ ਰਿਸ਼ਤੇਦਾਰ ਨੂੰ ਕੁਝ ਦੇ ਲੈ ਸਕਦੇ ਆਂ।
ਵੀਰਪਾਲ, ਮੈਂ ਤਾਂ ਕੋਈ ਫਰਕ ਨਹੀਂ ਸਮਝਦੀ, ਮੈਂ ਤਾਂ ਦੋਨਾਂ ਨੂੰ ਇੱਕੋ ਜਿਹਾ ਸਮਝਦੀ ਹਾਂ।
ਅੱਡ ਹੋਣ ਵਾਲਾ ਕੰਮ ਨਿਬੇੜੋ ਮੰਮੀ, ਜਿਵੇਂ ਨਿਬੜਦਾ।
ਕੰਮ ਕੀ ਨਿਬੇੜਨਾ ਹੈ? ਚੌਵੀ ਲੱਖ ਰੁਪਇਆ ਪਿਆ ਹੈ, ਬਾਰਾਂ ਤੂੰ ਲੱਖ ਰੱਖ ਲੈ, ਬਾਰਾਂ ਮੈਂ ਰੱਖ ਲੈਣਾ। ਖੇਤੀ ਅਗਲੀ ਵਾਰ ਵੰਡ ਲਾਂਗੇ, ਫਸਲ ਆ ਜਾਣ ਦੇ, ਨਿਬੜ ਜਾਣ ਦੇ ਫਸਲ ਦਾ।
ਇੱਕੋ ਜੀ ਫਸਲ ਹੈ Gogi, ਉਹ ਵੀ ਵੰਡ ਹੀ ਲਵਾਂਗੇ ਹੁਣ।
ਅਠਾਰਾਂ ਕਿੱਲੇ ਨੇ, ਨੌ ਜਿਹੜੇ ਮਰਜ਼ੀ ਰੱਖ ਲੈ ਤੂੰ।
ਪੁੱਤ ਮੈਂ ਤੇਰੇ ਨਾਲ ਰਹੂੰਗੀ, ਮੇਰਾ ਹਿੱਸਾ ਵੀ ਤੂੰ ਰੱਖ ਲਈ।
ਨਾ ਮੈਂ ਲੋੜ ਨਹੀਂ ਤੇਰੇ ਹਿੱਸੇ ਦੀ, ਊਂ ਮੈਂ ਤੈਨੂੰ ਰੋਟੀ ਨਹੀਂ ਦੇ ਸਕਦਾ।
ਸ਼ਾਬਾਸ਼ ਏ ਪੁੱਤ।
ਚੱਲ ਇਹ ਗੱਲ ਤਾਂ ਠੀਕ ਹੈ, ਘਰ ਦਾ ਦੱਸ ਹੁਣ ਕਿਵੇਂ ਕਰਨਾ।
ਜਿਵੇਂ ਮਰਜ਼ੀ ਕਰ ਲੈ, ਘਰ ਦਾ ਕੀ ਹੈ, ਦੋ ਹਿੱਸੇ ਨੇ, ਇੱਕ ਤੂੰ ਰੱਖ ਲੈ, ਇੱਕ ਮੈਂ ਰੱਖ ਲੈਣਾ।
ਪਸ਼ੂਆਂ ਦਾ ਵੰਡ ਵੰਡੇਰਾ ਵੀ ਕਰ ਹੀ ਲਓ ਫਿਰ।
ਪਸ਼ੂ ਜਿਹੜੇ ਜੀ ਕਰਦਾ ਤੁਸੀਂ ਰੱਖ ਲਓ, ਬਾਕੀ ਮੈਨੂੰ ਛੱਡ ਦਿਓ।
ਚੱਲ ਬਸ ਫਿਰ ਸਾਰਾ ਕੁਝ ਨਿਬੜ ਹੀ ਗਿਆ, ਚੱਲ ਵੀਰਪਾਲ ਚੱਲੀਏ।
ਚੱਲ ਤੁਸੀਂ ਦਵਾਈ ਲਈ ਹੈ, ਟੈਸਟ ਕਰਾਏ ਨੇ, ਤੁਸੀਂ ਰੈਸਟ ਕਰੋ, ਤੁਸੀਂ ਕਾਹਨੂੰ ਟੈਨਸ਼ਨ ਲੈਤੀ ਹੈਗੀ।
ਕੋਈ ਨਾ ਪੁੱਤ, ਦੁਨੀਆ ਅੱਡ ਹੁੰਦੀ ਹੋਈ ਆਈ ਹੈ। ਜਿਹਦੇ ਦੋ ਭਰਾ ਹੁੰਦੇ ਨੇ ਨਾ ਜਿਹੜੇ, ਉਹ ਅੱਡ ਹੁੰਦੇ ਹੀ ਆਏ ਨੇਗੇ।
ਉਹ ਮਾਂ, ਲੋਕਾਂ ਤੋਂ ਸ਼ਰਮ ਆਉਂਦੀ ਐ, ਲੋਕ ਕੀ ਕਹਿਣਗੇ?
ਲੈ ਲੋਕ ਕਿਹੜਾ ਹੁਣ ਅੱਡ ਨਹੀਂ ਹੁੰਦੇ ਹੈਗੇ, ਸਭ ਹੀ ਹੁੰਦੇ ਨੇ, ਸਭ ਦੇ ਘਰੇ ਇਹੀ ਗੱਲਾਂ ਨੇਗੀਆਂ।
ਲੋਕਾਂ ਦਾ ਕੀ ਹੈ, ਲੋਕ ਤਾਂ ਬੋਲਦੀ ਰਹਿੰਦੇ। ਜੇ ਕੋਈ ਪੁੱਛੂ ਕਹਿ ਦਿਓ ਵੀ ਭਾਈ ਉਹਨੇ ਆਪਦੇ ਸਹੁਰਿਆਂ ਨਾਲ ਵਰਤਣਾ ਸੀ, ਉਹਨਾਂ ਨੂੰ ਪੈਸੇ ਧੇਲੇ ਦੇਣੇ ਸੀ, ਮੈਂ ਮੈਂ ਨਹੀਂ ਦੇ ਸਕਦਾ ਸੀ, ਮੈਂ ਅੱਡ ਹੋ ਗਿਆ।
ਅਗਲਾ ਆਖੂਗਾ ਪੈਸੇ ਦੇ ਦਿੰਦਾ, ਫਿਰ ਇਹ ਕਿੱਡੀ ਗੱਲ ਸੀਗੀ।
ਲੋਕਾਂ ਦਾ ਕੀ ਹੈ, ਲੋਕ ਤਾਂ ਉਹ ਗੱਲਾਂ ਵੀ ਬਣਾ ਦਿੰਦੇ ਨੇ ਜਿਹੜੀਆਂ ਕਦੇ ਹੋਈਆਂ ਵੀ ਨਹੀਂ ਹੁੰਦੀਆਂ। ਲੋਕ ਤਾਂ ਕੁਛ ਨਾ ਕੁਛ ਕਹਿੰਦੇ ਹੀ ਰਹਿੰਦੇ ਨੇ। ਆਪਦਾ ਵੀ ਲੋਟ ਦੇਖੀਦਾ ਹੁੰਦਾ, ਆਪਾਂ ਆਪਦੀ ਕਬੀਲਦਾਰੀ ਵੀ ਦੇਖਣੀ ਸੀ।
ਤੈਨੂੰ ਹੀ ਲੱਗੀ ਜਾਂਦਾ ਪੁੱਤ, ਲੋਕਾਂ ਨੇ ਆਪ- ਤੈਥੋਂ ਕੀ ਲੈਣਾ ਹੈਗਾ?
ਉਹ ਇੰਨਾ ਸੋਹਣਾ ਕੰਮ ਚੱਲਿਆ ਦੀ ਮੰਮੀ, ਹੁਣ ਆਪਣਾ ਲੋਕਾਂ ਦੀ ਨਜ਼ਰ ਲੱਗ ਗਈ।
ਚਲੋ ਹੁਣ ਇੱਕੋ ਹੀ ਬਾਤ ਨਾ ਪਾਈ ਰੱਖੋ, ਉੱਠ ਕੇ ਕੋਈ ਕੰਮ ਧੰਦਾ ਕਰੋ, ਨਾਲ ਤਾਂ ਟੈਨਸ਼ਨ ਦੂਰ ਹੋਊਗੀ, ਦੇਖੀ ਜਾਊ ਜਿਹੜਾ ਕੁਛ ਬਣੂਗਾ।
ਚਲੋ ਫਿਰ ਦੇਖੀ ਜਾਊ ਹੁਣ, ਹੋਰ ਕੀ ਹੈ।
ਠੀਕ ਹੈ।
ਚਲ ਆ ਜਾ ਵੀਰਪਾਲ।
ਚਲੋ ਜੀ।
ਚੱਲ ਇਹ ਤਾਂ ਆਪਣਾ ਨਿਬੜ ਗਿਆ।
ਚਲ ਵਧੀਆ ਹੋਇਆ ਨਿਬੜ ਗਿਆ।
ਉਹਨੂੰ ਫਿਰ ਆਪਾਂ ਪੈਸੇ ਦੇ ਹੀ ਦਿੰਨੇ ਆ।
ਹਾਂ, ਦੇ ਦਨੇ ਹੋਰ ਹੁਣ ਜੀ ਦੇ।
ਅਮਰ, ਮੈਂ ਤੈਨੂੰ ਫੋਨ ਲਾ ਕੇ ਦੇ ਦੇਣਾ, ਤੂੰ ਗੱਲ ਕਰ ਲੈ।
ਹਾਂ, ਮੈਨੂੰ ਭਾਬੀ ਨੂੰ ਫੋਨ ਲਾ ਕੇ ਦੇ ਦਿਓ। ਹਾਂ ਹਾਂ, ਲੱਗ ਗਿਆ।
ਹਾਂ, ਗੱਲ ਕਰ ਲੈ। ਹੂੰ, ਲੱਗ ਗਿਆ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਠੀਕ ਆ, ਵਧੀਆ। ਤੁਸੀਂ ਕਿਵੇਂ ਹੋ, ਠੀਕ ਹੋ?
ਠੀਕ ਠਾਕ, ਵਧੀਆ। ਹੋਰ ਆਪਣੇ ਸਾਰੇ ਠੀਕ ਆ ਘਰੇ?
ਠੀਕ ਹੈ, ਵਧੀਆ। ਮੰਨੂ ਕਿਵੇਂ, ਠੀਕ ਹੈ?
ਹਾਂ, ਠੀਕ ਆ।
ਉਹ ਤਾਂ ਮੈਂ ਕਹਿੰਦੀ ਸੀਗੀ ਵੀ ਉਹ ਪੈਸੇ ਫਿਰ ਮੰਨੂ ਲੈਣ ਆਊਗਾ ਕਿ ਇਹਦੇ ਫੁੱਫੜ ਜੀ ਫੜਾ ਕੇ ਜਾਣਾ?
ਉਹ ਆਏ ਸੀ ਵੀਰਪਾਲ ਵੀ ਦੇਖ ਵੀ ਜਵਾਕ ਤਾਂ ਨਿਆਣਾ ਗਾ ਹਜੇ, ਪੈਸਿਆਂ ਦਾ ਵੀ ਔਖਾ ਹੋ ਜਾਂਦਾ ਗਾ, ਜੁੱਤੀ ਰਸਮਾਂਗੀ।
ਠੀਕ ਹੈ। ਹਾਂ, ਇਹ ਤਾਂ ਹੈਗਾ।
ਜੇ ਵੀਰ ਜੀ ਤੇ ਤੂੰ ਆ ਜਾਂਦੇ, ਚੱਲ ਨਾਲੇ ਮਿਲ ਜਾਂਦੇ, ਨਾਲੇ ਪੈਸੇ ਫੜਾ ਜਾਂਦੇ।
ਨਾ ਚੱਲ ਅਸੀਂ ਆ ਜਾਂਗੇ, ਨਾਲੇ ਤਾਂ ਇਹਦੇ ਫੁੱਫੜ ਜੀ ਆ ਜਾਣਗੇ, ਨਾਲੇ ਮੈਂ ਆ ਜਾਊਂਗੀ ਤੇ ਵੀ ਅਸੀਂ ਫੜਾ ਜਾਂਗੇ।
ਹਾਂ, ਫਿਰ ਤੁਸੀਂ ਅੱਜ ਆਉਂਗੇ ਕਿ ਸਵੇਰੇ ਆਉਂਗੇ?
ਅਸੀਂ ਕੱਲ ਨੂੰ ਆਵਾਂਗੇ।
ਠੀਕ ਆ,
ਚੰਗਾ ਚੰਗਾ, ਠੀਕ ਹੈ ਭਾਬੀ।
ਠੀਕ ਆ ਭਾਈ।
ਪੈਸੇ ਲੈਣ ਵਾਲੇ ਤਾਂ ਸਾਲੇ ਕਿਵੇਂ ਕਰਦੇ ਸੀ ਵੀ ਛੇ ਮਹੀਨਿਆਂ ਤੋਂ ਮੋੜ ਦਿਆਂਗੇ, ਦੋ ਸਾਲ ਹੋ ਗਏ ਹੁਣ।
ਹੋਰ ਜੀ, ਉਹ ਤਾਂ ਬਲਜੀਤ ਦਾ ਫੋਨ ਵੀ ਨਹੀਂ ਚੱਕਦਾ, ਉਹਨੂੰ ਵੀ ਫਿਕਰ ਲੱਗਿਆ ਰਹਿੰਦਾ ਹੈਗਾ।
ਉਹ ਤਾਂ ਤੂੰ ਕਹਿੰਦੀ ਸੀ ਬਲਜੀਤ ਜ਼ਮੀਨ ਵੇਚ ਕੇ ਦੇ ਦੂਗੀ ਪੈਸੇ, ਹੁਣ ਦੋ ਸਾਲ ਦਾ ਵਿਆਜ ਦੇਖੋ ਕਿੰਨਾ ਬਣਦਾ ਹੈਗਾ।
ਹੁਣ ਕੀ ਡਾਂਗ ਮਾਰੀਏ ਜੀ, ਮੈਂ ਤਾਂ ਤੁਹਾਡੇ ਸਾਹਮਣੇ ਫੋਨ ਤੇ ਕਿੰਨਾ ਕੁਛ ਕਹਿਤਾ।
ਕਮਲਾ ਤਾਂ ਮੈਂ ਸੀ ਜਿਹੜੇ ਪੈਸੇ ਚੱਕ ਕੇ ਦਿੱਤੇ, ਇਹੋ ਜਿਹੇ ਰੁਪਈਏ ਦਿੱਤੇ ਹੈਗੇ, ਉਦੋਂ ਬਾਅਦ ਇੱਕ ਰੁਪਈਆ ਨਹੀਂ ਜੁੜਿਆ।
ਮੈਨੂੰ ਹੁਣ ਉੱਥੇ ਤਾਂ ਨਹੀਂ ਬੈਠਾ ਰਹੂਗਾ ਜੀ, ਜਦੋਂ ਆ ਗਿਆ ਗਲ 'ਚ ਸਾਫਾ ਪਾ ਲਾਂਗੇ।
ਹੁਣ ਕੰਜਰ ਦੇ ਕਿੱਥੇ ਨੇੜੇ ਲੱਗਣ ਦੇਣਗੇ।
ਮੈਂ ਸੋਚਿਆ ਜੀ ਜੇ ਬਲਜੀਤ ਨੂੰ ਜ਼ਮੀਨ ਵੇਚਣ ਦਾ ਦਬਾਅ ਪਾਤਾ, ਕਿਤੇ ਹੋਰ ਹੀ ਨਾ ਸਟੈਪ ਚੱਕ ਲੇ।
ਪੈਸੇ ਤਾਂ ਹੁਣ ਮੁੜਦੇ ਨਹੀਂ, ਮੈਂ ਤਾਂ ਹੁਣ ਤੈਨੂੰ ਇਹ ਕਹਿਣਾ ਕੰਜਰਾਂ ਦੇ ਪੈਰ ਨਹੀਂ ਪਾਉਂਦੇ।
ਮੈਂ ਕਦੋਂ ਕਹਿਨੀ ਆ ਜੀ ਤੁਸੀਂ ਜਾਓ ਉਹਨਾਂ ਦੇ, ਜਮਾ ਨਾ ਪਾਇਓ ਪੈਰ।
ਡਾਂਗਾਂ ਤਾਂ ਤੇਰੇ ਵੀ ਮਾਰਨ ਵਾਲੀਆਂ ਨੇ, ਤੂੰ ਮੈਨੂੰ ਮਜਬੂਰ ਕੀਤਾ, ਮੈਂ ਤਾਂ ਉਹਨਾਂ ਨੂੰ ਪੈਸੇ ਦਿੱਤੇ।
ਮੈਨੂੰ ਕੁੱਟਿਆ ਮੁੜ ਆਉਣਗੇ ਨਾ ਪੈਸੇ ਤਾਂ ਮੈਨੂੰ ਕੁੱਟ ਲਓ।
Gogi ਸੱਚਾ ਸੀ, ਮਾਂ ਨੇ ਵੀ ਬਥੇਰਾ ਕਿਹਾ ਸੀ ਮੈਨੂੰ।
ਤੁਸੀਂ ਹੁਣ ਉਹਨਾਂ ਨੂੰ ਨਾ ਦੱਸ ਦਿਓ, ਮੇਰੀ ਸ਼ਰੀਕੇ ਕਬੀਲੇ 'ਚ ਜਮਾ ਨਹੀਂ ਰਹਿਣੀ।
ਤੇਰੀ ਰਹਿੰਦੀ ਆ ਨਾ ਰਹੇ, ਮੈਥੋਂ ਨਹੀਂ ਆ ਦਿਖਾਵੇ ਦੀ ਜ਼ਿੰਦਗੀ ਜੀ ਜਾਂਦੀ ਤੇ ਨਾ ਗੱਪ ਜੇ ਮਾਰੇ ਜਾਣ।
ਕੋਈ ਨਾ ਜੀ, ਮੈਂ ਜਾ ਕੇ ਆਉਂਗੀ, ਕਦੇ ਤਾਂ ਮੋੜਨਗੇ ਪੈਸੇ।
ਗੰਗਾ ਗਏ ਫੁੱਲ ਵੀਰਪਾਲ ਮੁੜਦੇ ਨਹੀਂ ਹੁੰਦੇ, ਹੁਣ ਕੁਛ ਨਹੀਂ ਮੁੜਦਾ।
ਚੱਲ ਮੰਮੀ, ਚੱਲੀਏ ਫਿਰ।
ਚੰਗਾ ਜੀ, ਅਸੀਂ ਜਾਂਦੇ ਹਾਂ ਮੈਂ ਤੇ ਗੁਰੀ, ਤੁਸੀਂ ਬਾਈ ਟੈਨਸ਼ਨ ਜੀ ਨਾ ਲਓ। ਆ ਜਾ ਗੁਰੀ।
ਲੈ ਉਹ ਪਿਆ ਅਵਤਾਰ ਤਾਂ, ਹੁਣ ਕਿਹੜੇ ਮੂੰਹ ਗੱਲ ਕਰਾਂਗੇ ਆਪਾਂ? ਹੋਰ ਅਵਤਾਰ, ਠੀਕ ਹੈ?
ਹਾਂ ਠੀਕ ਆ ਮੰਮੀ, ਵਧੀਆ। ਹੋਰ ਤੁਸੀਂ ਠੀਕ ਹੋ?
ਹਾਂ, ਮੈਂ ਠੀਕ ਆਂਗੀ।
ਬਹਿ ਜਾਓ ਮੰਮੀ, ਬਹਿ ਜਾ Gogi.
ਪੁੱਤ, ਕੁਛ ਨਹੀਂ ਮੋੜਿਆ ਉਹਨਾਂ ਨੇ?
ਯਾਰ ਮੈਂ ਦੱਸ ਵੀ ਕੁਛ ਨਹੀਂ ਸਕਦਾ ਤੇ ਉਹਨਾਂ ਨੇ ਮੋੜਿਆ ਵੀ ਕੁਛ ਨਹੀਂ।
ਉਹ ਅਸੀਂ ਤੈਨੂੰ ਮਿਹਣੇ ਨਹੀਂ ਦੇਣਾ ਏ, ਤੇਰੇ ਮੂੰਹ ਤੋਂ ਲੱਗਦਾ ਵੀ ਉਹਨਾਂ ਨੇ ਕੁਝ ਨਹੀਂ ਦਿੱਤਾ।
ਜੇ ਨਹੀਂ ਦਿੱਤਾ ਯਾਰ, ਡਾਂਗ ਮਾਰਾਂ ਉਹਨਾਂ ਦੇ ਜਾ ਕੇ।
ਉਹ ਜੋ ਹੋ ਗਈ ਹਵਾ ਗਈ ਯਾਰ, ਤੂੰ ਟੈਨਸ਼ਨ ਨਾ ਲੈ, ਤੂੰ ਆਪਦੀ ਸਿਹਤ ਨਾ ਖਰਾਬ ਕਰ।
ਟੈਨਸ਼ਨ ਤਾਂ ਕਾਹਦੀ ਐ?
ਮੈਂ ਜੰਮਿਆ ਪੁੱਤ, ਮੈਨੂੰ ਪਤਾ ਹੈਗਾ ਵੀ ਤੈਨੂੰ ਟੈਨਸ਼ਨ ਹੈਗੀ ਜਾਂ ਨਹੀਂ ਹੈਗੀ।
ਮੈਂ ਵੀ ਤੇਰਾ ਭਰਾ ਹਾਂ, ਮੈਨੂੰ ਪਤਾ ਹੈ ਅੰਦਰੋਂ ਵੀ ਤੈਨੂੰ ਟੈਨਸ਼ਨ ਹੈਗੀ ਕਿ ਨਾ। ਚੱਲ ਫਿਰ ਇਕੱਠੇ ਹੋ ਜਾਈਏ, ਨਾਲੇ ਸਾਰੇ ਘਾਟੇ ਪੂਰੇ ਕਰ ਲਾਂਗੇ।
ਚੱਲ ਕੋਈ ਨਹੀਂ, ਵੀਰਪਾਲ ਨੂੰ ਆ ਜਾਣ ਦੇ।
ਨਹੀਂ ਪੁੱਤ, ਜ਼ਮੀਨਾਂ ਜਾਇਦਾਦਾਂ ਦੇ ਨਾ ਫੈਸਲੇ ਲੈਂਦੇ ਬੰਦੇ ਹੀ ਸੋਹਣੇ ਲੱਗਦੇ ਹੁੰਦੇ ਨੇ। ਬੁੜੀਆਂ ਪੁੱਤ ਆਂਢ ਗੁਆਂਢ ਚ ਨਾ ਬੇਇੱਜ਼ਤੀ ਸਮਝਦੀਆਂ ਨੇ। ਵੀਰਪਾਲ ਨੇ ਆਪਾਂ ਨੂੰ ਇਕੱਠੇ ਹੋਣ ਨਹੀਂ ਦੇਣਾ।
ਵੀਰਪਾਲ ਨੇ ਵੀ ਸਹੀ ਕੀਤਾ, ਉਹਨੇ ਆਪਦੇ ਪੇਕੇ ਆਉਣਾ ਜਾਣਾ ਸੀ ਤਾਂ ਹੀ ਪੈਸੇ ਦਿੱਤੇ ਸੀ। ਹੁਣ ਆਪਾਂ ਵੀ ਉਹਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਹਿੰਦੇ ਜਿਹਦੇ ਨਾਲ ਉਹਦਾ ਦਿਲ ਦੁਖੇ।
ਤੇਰਾ ਭਤੀਜ ਗੁਰੀ ਤਾਂ ਮੈਨੂੰ ਬਾਹਲੇ ਟਾਈਮ ਦਾ ਲੜਦਾ ਸੀ ਵੀ ਅੱਡ ਕਿਉਂ ਹੋਏ। ਚੱਲ Gogi, ਠੀਕ ਹੈ ਫਿਰ। ਰਿਸ਼ਤੇਦਾਰਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ, ਪਰ ਅੱਗੋਂ ਰਿਸ਼ਤੇਦਾਰ ਵੀ ਲਾਜ ਰੱਖਣ ਵਾਲੇ ਹੋਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਅੱਗੇ ਵੀ ਐਂ ਪਿਆਰ ਦਿੰਦੇ ਰਹੋ। ਹੁਣ ਵਾਰੀ ਹੈ ਕਮੈਂਟ ਕਰਨ ਵਾਲਿਆਂ ਦੀ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: Daljit Kaur U S A, Deep Kaur Bhaini Bagha, Karamjit Singh Patiala, Rupinder Singh Vancouver, Manjeet Kaur Bhattal, Harnek Singh, Aman Kaur, Rupinderjit Singh, Harpreet Chahal, Jugraj Grewal, Surinder Sharma, Hardev Singh, Gurdeep Kumar, Ekam Singh, Ladi Gill. ਇਹ ਸੀ ਉਹਨਾਂ ਦੇ ਨਾਂ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰੋ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਘੱਟ ਸ਼ੇਅਰ ਕਰਦੇ ਹੋ ਹੁਣ, ਮਤਲਬ ਸਪੋਰਟ ਤੁਸੀਂ ਘੱਟ ਕਰ ਰਹੇ ਹੋ। ਹੱਥ ਜੋੜ ਕੇ ਤੁਹਾਨੂੰ ਇਹੀ ਬੇਨਤੀ ਹੈ ਵੀ ਸਾਡੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਕਮੈਂਟ ਕਰਕੇ ਇਹ ਜ਼ਰੂਰ ਦੱਸਿਆ ਕਰੋ ਵੀ ਇਹਦੇ 'ਚ ਕੀ ਗਲਤੀ ਹੈ ਵੀਡੀਓ 'ਚ, ਤਾਂ ਕਿ ਅਸੀਂ ਉਹ ਆਉਣ ਵਾਲੀ ਵੀਡੀਓ 'ਚ ਉਹ ਗਲਤੀ ਨੂੰ ਅਸੀਂ ਦੂਰ ਕਰ ਸਕੀਏ। ਧੰਨਵਾਦ ਜੀ ਸਰ।